ਮਾਹੌਲ ਜਿਵੇਂ ਕਿ ਹੁਣ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। ਇਲੈਕਸ਼ਨ ਵੇਲੇ ਸਰਪੰਚੀ ਦੀਆਂ ਵੋਟਾਂ ਹੁਣ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਪੈਣ ਦਾ ਨਜ਼ਦੀਕ ਆ ਰਹੀਆਂ ਨੇ। ਤਾਂ ਹੁਣ ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ, ਤਾਂ ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਪੰਜਾਬ ਦਾ ਹੁਣ ਜਿਹੜਾ ਰਾਜਨੀਤੀ ਹੈ ਉਹ ਕਿੱਧਰ ਕਰਵਟ ਬਦਲ ਰਹੀ ਹੈ? ਕਿ ਹੁਣ ਉਹ ਖੂਨ ਖਰਾਬਾ ਜਿਵੇਂ ਕਹਿ ਦਈਏ ਜਾਂ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਹੁਣ ਜੁੜ ਚੁੱਕੇ ਨੇ। ਤਾਂ ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ। ਇਸ ਵਿਸ਼ੇ ਦੇ ਬਾਰੇ ਆਪਾਂ ਅਗਰ ਜਾਂ ਵੱਧ ਤੋਂ ਵੱਧ ਜਾਣਕਾਰੀ ਹੈ ਤੁਹਾਡੇ ਕੋਲੇ ਜਾਂ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਹੈ ਤਾਂ ਸਾਨੂੰ ਜ਼ਰੂਰ ਮੈਸੇਜ ਕਰਿਆ ਕਰੋ। ਸਾਡਾ ਪ੍ਰੋਗਰਾਮ aone punjabi tv ਤੇ ਪਾਵਰ ਆਫ ਵਰਲਡ ਉਹ 'ਤੇ ਟੈਲੀਕਾਸਟ ਕੀਤਾ ਜਾ ਰਿਹਾ ਹੈ ਤੇ ਤੁਸੀਂ ਸਾਡੇ ਪ੍ਰੋਗਰਾਮ ਨੂੰ Facebook, Instagram ਤੇ YouTube ਤੇ ਵੀ ਦੇਖ ਸਕਦੇ ਹੋ। ਤਾਂ ਦਰਸ਼ਕੋ, ਜੋ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ ਕਿ ਹੁਣ ਪੰਜਾਬ ਹੈ, ਪੰਜਾਬ ਕਿਤੇ ਨਾ ਕਿਤੇ ਗੋਲੀਆਂ ਦੀ ਗੱਲ ਕਰ ਲਈਏ, ਸਰੇਆਮ ਚੱਲਣੀਆਂ ਜਾਂ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਹੋਣੀਆਂ, ਨਸ਼ਾ ਪੱਤਾ ਹੋ ਗਿਆ, ਤਾਂ ਇੱਕ ਪੰਜਾਬ ਪਤਾ ਨਹੀਂ ਕੀ ਹੁਣ ਕ੍ਰਿਮੀਨਲ ਏਰੀਆ ਪੰਜਾਬ ਦਾ ਕਹਿੰਦੇ ਸੈਂਟਰ ਬਣਦਾ ਜਾ ਰਿਹਾ ਹੈ। ਤੇ ਆਮ ਆਦਮੀ ਪਾਰਟੀ ਦੀ ਗੱਲ ਕਰ ਲੈਂਦੇ ਹਾਂ, ਤਾਂ ਪਹਿਲਾਂ ਆਮ ਆਦਮੀ ਪਾਰਟੀ ਨੇ ਇਹ ਗੱਲ ਕਹੀ ਸੀ ਕਿ ਜਦੋਂ ਸਾਡੀ ਆਮ ਆਦਮੀ ਪਾਰਟੀ ਆਏਗੀ ਤਾਂ ਉਹਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਭਲਾ ਪੰਜਾਬ ਬਣਾਵਾਂਗੇ, ਕਿਤੇ ਨਾ ਕਿਤੇ ਨਸ਼ਾ ਮੁਕਤ ਕਰਾਵਾਂਗੇ। ਪਰ ਹੁਣ ਦੇਖਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਸ ਦੀ ਖੇਡ ਨਹੀਂ ਰਹੀ, ਤਾਂ ਕੁਝ ਸਰਕਾਰ ਤਾਂ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ ਇਸ ਟਾਈਮ ਦੇਖਿਆ ਜਾਵੇ ਤਾਂ। ਕੁਝ ਨੇਤਾ ਨੇ ਦੂਜੀਆਂ ਪਾਰਟੀਆਂ ਦੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਅਗਰ ਪੰਜਾਬ ਦੇ ਵਿੱਚ ਐਂ ਖੂਨ ਖਰਾਬਾ ਹੁੰਦਾ ਰਿਹਾ, ਆਈਆਂ ਗੋਲੀਆਂ ਮਾਰ ਕੇ ਕਤਲ ਹੁੰਦੇ ਰਹੇ ਤੇ ਅਗਰ ਆਈਆਂ ਉਰੇ ਕ੍ਰਾਈਮ ਵੱਧਦਾ ਗਿਆ ਜਾਂ ਲੁੱਟਾਂ ਖੋਹਾਂ ਹੁੰਦੀਆਂ ਗਿਆ, ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਜਿਹੜਾ ਉਰੇ ਤਾਂ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਰਾਸ਼ਟਰਪਤੀ ਲਾਗੂ ਲਾ ਦੇਣਾ ਚਾਹੀਦਾ, ਜਿਹਦੇ ਨਾਲ ਇਹ ਹੈ ਕਿ ਕਿਤੇ ਨਾ ਕਿਤੇ ਜਿਹੜਾ ਕਤਲ ਹੈ ਉਹ ਜ਼ਰੂਰ ਰੁਕ ਸਕਦੇ ਨੇ। ਤਾਂ ਪੰਜਾਬ ਪੁਲਿਸ ਐਕਟਿਵ ਹੈ, ਪਰ ਕਿਤੇ ਨਾ ਕਿਤੇ ਇੰਨੀ ਵੀ ਐਕਟਿਵ ਨਹੀਂ ਜਿਹਨੂੰ ਕਹਿ ਦਈਏ ਕਿ ਹਾਂ ਭਾਈ ਉਹ ਕਿਤੇ ਨਾ ਕਿਤੇ ਫੜਦੇ ਨੇ। ਜ਼ਰੂਰ ਹੈ ਕਿਤੇ ਨਾ ਕਿਤੇ ਮੁਖਬਰ ਕੋਈ ਦੱਸ ਦਿੰਦਾ ਕਿ ਜੀ ਇੱਥੇ ਚੋਰ ਨੇ ਜੀ, ਫੜ ਵੀ ਲੈਂਦੇ ਨੇ। ਮੀਡੀਆ ਦੇ ਸਾਹਮਣੇ SSP ਵਰਗੇ, IG ਵਰਗੇ ਕਾਨਫਰੰਸਾਂ ਵੀ ਕਰ ਲੈਂਦੇ ਨੇ, ਪਰ ਉਹ ਕਿੰਨੀਆਂ ਕੁ ਅਸਰਦਾਰ ਹੁੰਦੀਆਂ ਨੇ, ਕਿੰਨੀਆਂ ਕੁ ਲੋਕਾਂ ਦੇ ਜਿਹੜੇ ਕ੍ਰਿਮੀਨਲ ਲੋਕ ਨੇ ਕਿੰਨਾ ਕੁ ਉਹਨਾਂ ਦੇ ਅਸਰ ਪਾਉਂਦੀਆਂ ਨੇ, ਕਿੰਨਾ ਕੁ ਡਰ ਬੈਠਦਾ ਹੈ, ਇਹ ਤਾਂ ਤੁਹਾਨੂੰ ਵੀ ਪਤਾ ਹੈ ਤੇ ਆਪਾਂ ਨੂੰ ਵੀ ਪਤਾ ਹੈ ਕਿ ਖਬਰਾਂ ਦੇ ਵਿੱਚ ਰੋਜ਼ ਨਿੱਤ ਨਵੀਆਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਤਾਂ ਦਰਸ਼ਕੋ, ਜੋ ਆਪਾਂ ਇੱਕ ਵਿਸ਼ਾ ਲੈ ਕੇ ਆਏ ਹਾਂ ਉਹਦੇ ਵਿੱਚ ਇਹੀ ਹੈ ਕਿ ਜਿਹੜਾ ਪੰਜਾਬ ਜਿਵੇਂ ਪੱਟੀ ਵਿਖੇ ਇੱਕ ਆਮ ਲੀਡਰ, ਆਮ ਆਦਮੀ ਪਾਰਟੀ ਲੀਡਰ ਹੈ ਜਿਹੜਾ, ਉਹਦਾ ਕਤਲ ਕਰ ਦਿੱਤਾ ਗਿਆ, ਸਰੇਆਮ ਗੋਲੀਆਂ ਦੇ ਨਾਲ ਚਲਾਈਆਂ ਗਈਆਂ ਨੇ ਉਹਨਾਂ 'ਤੇ। ਤੇ ਗੱਲ ਕਰ ਰਹੇ ਹਾਂ ਜਿਹੜੇ ਇਸ ਟਾਈਮ ਨੇ ਰਾਜਵਿੰਦਰ ਸਿੰਘ, ਉਹ ਕਿਤੇ ਨਾ ਕਿਤੇ ਬੰਦੇ ਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਯੰਗ ਬੰਦੇ ਸੀਗੇ, ਮੁੰਡੇ ਦੀ ਉਮਰ 23-24 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਅਗਰ ਐਂ ਸਰੇਆਮ ਗੋਲੀਆਂ ਚੱਲਦੀਆਂ ਰਹਿ ਪੰਜਾਬ ਹੁਣ ਕਿੰਨਾ ਕੁ ਸਾਫ਼ ਆਪਾਂ ਕਹਿ ਦਈਏ, ਕਿੰਨਾ ਕੁ ਉਰੇ ਸਹੀ ਚੱਲ ਰਿਹਾ ਹੈ, ਉਹਦੇ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਦਰਸ਼ਕਾਂ ਨੂੰ ਇਹੀ ਬੇਨਤੀ ਹੈ ਕਿ ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਓ। ਤੇ ਦਰਸ਼ਕੋ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ ਉਹ ਇਹੀ ਹੈ ਕਿ ਇਹਦੇ ਵਿੱਚ ਪੰਜਾਬ ਨਸ਼ਿਆਂ, ਗੁੰਡਾਗਰਦੀ ਤੇ ਕਿਤੇ ਨਾ ਕਿਤੇ ਫਰੋਤੀ ਦੀ ਗੱਲ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਹੋਰ ਲੁੱਟਾਂ ਖੋਹਾਂ ਸਰੇਆਮ ਹੁੰਦੀਆਂ ਨੇ। ਇਹਦੇ ਵਿਸ਼ੇ ਬਾਰੇ ਗੱਲਬਾਤ ਕਰਨ ਸਾਡੇ ਨਾਲ ਰਜਿੰਦਰ ਮਾਨਸਾ ਜੀ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਕੋਈ ਦਬਾ 15 ਰਹਿ ਗਏ।
ਹੈਲੋ।
15 ਰਹਿ ਗਏ ਉਹਨਾਂ ਦਬਾ।
ਹੈਲੋ।
ਪੰਜ
ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਥੋੜ੍ਹੇ ਬਿਜ਼ੀ ਨੇ, ਆਪਾਂ ਉਹਨਾਂ ਨਾਲ ਬਾਅਦ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਪੰਜਾਬ ਦਾ ਮਾਹੌਲ ਹੈ ਉਹ ਦਿਨ ਪਰ ਦਿਨ ਕਿਉਂ ਖਰਾਬ ਹੁੰਦਾ ਜਾ ਰਿਹਾ ਹੈ? ਇਹਦੇ ਵਿੱਚ ਕੀ ਕਾਰਨ ਨੇ? ਸਮਾਜ ਹੁਣ ਆਪਣਾ ਭਾਈਚਾਰਾ ਜਿਹੜਾ ਉਹ ਵੀ ਕਿਤੇ ਨਾ ਕਿਤੇ ਖੁੰਦਾ ਨਜ਼ਰ ਆ ਰਿਹਾ। ਤਾਂ ਹੁਣ ਆਪਾਂ ਗੱਲਬਾਤ ਕਰਨ ਲਈ ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ 11 ਵਾਲੇ ਪ੍ਰੋਗਰਾਮ 'ਚ ਜੁੜਨ ਦਾ ਜੀ।
ਧੰਨਵਾਦ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੇ ਸੰਜੀਵ ਜੀ, ਅੱਜ ਜੇ ਆਪਾਂ ਵਿਸ਼ਾ ਲੈ ਕੇ ਆਏ ਹਾਂ, ਪੰਜਾਬ ਪੱਟੀ ਵਿਖੇ ਆਮ ਆਦਮੀ ਪਾਰਟੀ ਦੇ ਲੀਡਰ ਦਾ ਸਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਬੰਦਾ ਹੈ ਉਹ ਰਾਜਵਿੰਦਰ ਸਿੰਘ ਦੱਸਿਆ ਜਾ ਰਿਹਾ ਪਿੰਡ ਦਾ, ਤੇ ਉਹਨੂੰ ਕਿਤੇ ਨਾ ਕਿਤੇ ਸਰਪੰਚੀ ਮਿਲੀ ਸੀ, ਸਹਿਮਤੀ ਨਾਲ ਸਰਪੰਚ ਬਣਿਆ ਸੀਗਾ, ਪਰ ਕਿਤੇ ਨਾ ਕਿਤੇ ਰੰਜਿਸ਼ ਕਰਕੇ ਹੁਣ ਪੰਜਾਬ ਦੇ ਵਿੱਚ ਜਿਉਂ-ਜਿਉਂ ਸਰਪੰਚੀ ਦੀਆਂ ਇਲੈਕਸ਼ਨਾਂ ਨੇੜੇ ਆ ਰਹੀਆਂ ਨੇ ਤਾਂ ਖੂਨ ਖਰਾਬਾ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰਸ਼ਾਸਨ ਕਿੰਨਾ ਕੁ ਨਾਕਾਮ ਹੁੰਦਾ ਨਜ਼ਰ ਆ ਰਿਹਾ?
ਦੇਖੋ, ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਤਾਂ ਨਾਕਾਮ ਹੀ ਰਿਹਾ ਜੀ। ਜੇ ਆਪਾਂ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਢੀਂਡਸਾ ਸਾਹਿਬ, ਕਦੇ ਕਦੇ ਤਾਂ ਸਾਨੂੰ ਇਹ ਲੱਗਦਾ ਵੀ ਇਹ ਪਿੰਡਾਂ ਦੇ ਵਿਕਾਸ ਵਾਸਤੇ ਪੰਚਾਇਤਾਂ ਜਾਂ ਸਰਪੰਚ ਨਹੀਂ ਜੀ ਬਣਨਾ ਚਾਹੁੰਦੇ। ਇਹ ਆਪਣੀ ਇੱਕ ਜਿਹਨੂੰ ਕਹਿ ਦਿੰਦੇ ਆ ਮੁੱਛ ਨੂੰ ਤਾਅ ਦੇ ਕੇ ਰੱਖਣਾ, ਜਾਂ ਕਿਤੇ ਨਾ ਕਿਤੇ ਮੇਨ ਚੀਜ਼ ਜਿਹੜੀ ਪੈਸਾ, ਕਿਉਂ ਪਿੰਡਾਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਆਉਂਦੀਆਂ, ਹੁਣ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੀ ਪੰਚਾਇਤ ਨੂੰ ਪਤਾ ਹੋਵੇ ਵੀ ਕਿੰਨੀ ਗ੍ਰਾਂਟ ਆਈ ਹੈ, ਕਿੱਥੇ ਲੱਗੀ ਹੈ ਜੀ। ਸਰਪੰਚ ਜੋ ਮਰਜ਼ੀ ਕਰਦਾ ਕਰੇ, ਨਾ ਕਰਦਾ ਨਾ ਕਰੇ ਜੀ। ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਅੱਗੇ ਰੱਖ ਕੇ ਇਹ ਲੋਕ ਆ ਜਿਹੜੇ ਸਰਪੰਚੀ ਦੀ ਕੁਰਸੀ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਹਾਸਲ ਕਰਨੀ ਚਾਹੁੰਦੇ ਆ। ਦੇਖੋ, ਸਰਬਸੰਮਤੀ ਨਾਲ ਅਗਰ ਸਰਪੰਚ ਬਣ ਵੀ ਗਿਆ ਸੀਗਾ ਤਾਂ ਕਿਆ ਹੋ ਗਿਆ ਸੀਗਾ? ਅਗਰ ਠੀਕ ਨਹੀਂ ਸੀ ਲੱਗਦਾ ਕਿਤੇ ਨਾ ਕਿਤੇ ਕਹਿ ਦਿੰਦੇ ਵੀ ਚੋਣਾਂ ਕਰਵਾ ਦਿਓ ਜੀ, ਵਿਰੋਧ ਕਰ ਦਿੰਦੇ ਉਸ ਚੀਜ਼ ਦਾ। ਕਿਸੇ ਨੂੰ ਮਾਰਨਾ, ਕਿਸੇ ਦੀ ਜਾਨ ਲੈਣੀ, ਇਹ ਤਾਂ ਕਿਤੇ ਨਾ ਕਿਤੇ ਗਲਤ ਹੈ ਜੀ। ਗੱਲ ਰਹੀ ਪ੍ਰਸ਼ਾਸਨ ਦੀ, ਢੀਂਡਸਾ ਸਾਹਿਬ, ਬਹੁਤ ਵਾਰ ਅਸੀਂ ਗੱਲ ਕੀਤੀ ਹੈ ਵੀ ਦੇਖੋ, ਜਿੰਨਾ ਚਿਰ ਇਹ ਕ੍ਰਾਈਮ ਕਰਨ ਵਾਲੇ ਲੋਕ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੈਠ ਕੇ ਉਹ ਉਨੀ ਸਜ਼ਾ ਨਹੀਂ ਭੁਗਤਦੇ ਜਿੰਨੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਉਨਾ ਚਿਰ ਕਿਤੇ ਨਾ ਕਿਤੇ ਕ੍ਰਾਈਮ ਵਾਧਾ ਰਹੂਗਾ ਜੀ। ਮੇਨ ਤਾਂ ਸਾਡਾ ਜਿਹੜਾ ਕਿਤੇ ਨਾ ਕਿਤੇ ਕਾਨੂੰਨ ਆ, ਕਾਨੂੰਨ ਵਿਵਸਥਾ ਹੈ ਜੀ, ਕਿਤੇ ਨਾ ਕਿਤੇ ਉਹ ਧਾਰਾਵਾਂ ਤਾਂ ਹੈਗੀਆਂ, ਕਿਤੇ ਨਾ ਕਿਤੇ ਕਾਨੂੰਨ ਬਣੇ ਹੋਏ ਤਾਂ ਹੈ, ਲੇਕਿਨ ਉਹ ਲਾਗੂ ਨਹੀਂ ਇਹ ਲੋਕ ਉਹਨਾਂ ਤੇ ਕਿਤੇ ਨਾ ਕਿਤੇ ਕਰਦੇ ਨਹੀਂ, ਕਾਨੂੰਨ ਦੀ ਵਰਤੋਂ ਨਹੀਂ ਜੀ ਕਰਦੇ, ਧਾਰਾ ਦੀ ਵਰਤੋਂ ਨਹੀਂ ਜੀ ਕਰਦੇ। ਇਸ ਕਰਕੇ ਲੋਕ ਬਚ ਨਿਕਲਦੇ ਆ ਜੀ। ਫਿਰ ਜਿਹੜੇ ਹੋਰ ਚਾਰ ਲੋਕ ਹੁੰਦੇ ਆ ਕਿਤੇ ਨਾ ਕਿਤੇ ਉਹ ਵੀ ਕ੍ਰਾਈਮ ਨੂੰ ਅੰਜਾਮ ਦਿੰਦੇ।
ਬਿਲਕੁਲ, ਜਿਸ ਦੀ ਗੱਲ ਕਰੀ ਜਾਵੇ, ਦੇਖੋ ਜਿਹਦੀ ਸਰਕਾਰ ਹੋਵੇ ਉਹੀ ਬੰਦੇ ਉਰੇ ਲੀਡਰ ਲਾ ਲਓ, ਉਹਨਾਂ ਦੇ ਵਰਕਰ ਲਾ ਲਓ, ਉਹੀ ਕਿਤਨਾ ਸੁਰੱਖਿਅਤ ਨਹੀਂ ਤਾਂ ਆਮ ਪਬਲਿਕ ਕਿੱਥੇ ਜਾਏਗੀ? ਤਾਂ ਹੁਣ ਜੇ ਗੱਲਬਾਤ ਕਰ ਲੈਂਦੇ ਹਾਂ, ਕਿ ਜਿਵੇਂ ਜਿਵੇਂ ਤਿਉਹਾਰ ਨੇੜੇ ਆਏ ਨੇ ਉਵੇਂ ਹੀ, ਜਾਂ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਾਂ ਨੇੜੇ ਨੇ, ਉਹਦੇ ਵਿੱਚ ਪਾਰਟੀਆਂ ਬੜੀਆਂ ਐਕਟਿਵ ਨੇ। ਪਰ ਕਿਤੇ ਨਾ ਕਿਤੇ ਪਹਿਲਾਂ ਇਹ ਲੱਗਦਾ ਸੀ ਕਿ ਬੜੇ, ਜਿਵੇਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਆਪਾਂ ਸਹਿਮਤੀ ਨਾਲ ਸਰਪੰਚ ਬਣਾਓ, ਚਾਰ ਮਤਲਬ ਪੀਸਫੁੱਲ ਵਰਤੋ, ਭਾਈਚਾਰੇ 'ਚ ਏਕਾ ਰੱਖਿਓ, ਪਰ ਕਿਤੇ ਨਾ ਕਿਤੇ ਹੁਣ ਭਾਈਚਾਰੇ ਨੂੰ ਵੀ ਕਿਤੇ ਨਾ ਕਿਤੇ ਨਜ਼ਰ ਲੱਗਦੀ ਨਜ਼ਰ ਆ ਰਹੀ ਹੈ।
ਬਿਲਕੁਲ ਢੀਂਡਸਾ ਸਾਹਿਬ, ਦੇਖੋ ਪੰਚਾਇਤ ਬਣਦੀ ਹੈ, ਚਾਹੇ ਕਿਸੇ ਸ਼ਹਿਰ ਦੀ ਕੋਈ ਜਿਹੜੀ ਮਿਊਨਿਸਪਲ ਕੌਂਸਲਰਾਂ ਦੀ ਜਿਹੜੀ ਟੀਮ ਬਣਦੀ ਹੁੰਦੀ ਹੈ, ਕਿਤੇ ਨਾ ਕਿਤੇ ਉਹ ਵਿਕਾਸ ਕਾਰਜਾਂ ਵਾਸਤੇ ਹੁੰਦੀ ਹੈ ਜੀ। ਮੈਂ ਫਿਰ ਦੁਬਾਰੇ ਗੱਲ ਕਹੂੰਗਾ ਜੀ, ਵਿਕਾਸ ਤਾਂ ਇਹ ਲੋਕ ਸਾਨੂੰ ਨਹੀਂ ਜੀ ਪਤਾ ਕਿੱਕਣਾ ਕਰਦੇ ਆ ਜਾਂ ਕਿੰਨਾ ਕੁ ਹੁੰਦਾ। ਕਿਸੇ ਵੀ ਸ਼ਹਿਰ 'ਚ ਦੇਖ ਲਓ, ਕਿਸੇ ਵੀ ਪਿੰਡ 'ਚ ਜਾ ਕੇ ਦੇਖ ਲਓ, ਤੁਹਾਨੂੰ ਵਿਕਾਸ ਬਹੁਤ ਘੱਟ ਮਿਲੂਗਾ ਜੀ। ਹਾਂ, ਅਸੀਂ ਇਹ ਵੀ ਨਹੀਂ ਕਹਿੰਦੇ ਹਾਂ ਵੀ ਹਰੇਕ ਸ਼ਹਿਰ 'ਚ ਹਰੇਕ ਪਿੰਡ 'ਚ ਵਿਕਾਸ ਨਹੀਂ ਜੀ ਹੁੰਦਾ। ਬਹੁਤ ਪੰਚਾਇਤਾਂ ਇੱਦਾਂ ਦੀਆਂ ਜਾਂ ਬਹੁਤ ਸ਼ਹਿਰ ਇੱਦਾਂ ਦੇ ਜਿਹੜੇ ਕਿਤੇ ਨਾ ਕਿਤੇ ਵਿਕਾਸ ਚੰਗਾ ਕਰਦੇ ਆ, ਲੇਕਿਨ ਉਹਨਾਂ ਦਾ ਅੰਕੜਾ ਘੱਟ ਆ ਜੀ, ਉਹਨਾਂ ਦੀ ਕੁਆਂਟਿਟੀ ਘੱਟ ਆ। ਜ਼ਿਆਦਾਤਰ ਕਿਆ ਹੁੰਦਾ ਜੀ, 5 ਸਾਲ ਜਿਹੜੇ ਇਹ ਲੋਕ ਆ ਕਿਤੇ ਨਾ ਕਿਤੇ ਇਹ ਸਮਝ ਲੈਂਦੇ ਵੀ ਸਾਨੂੰ ਕਿਤੇ ਨਾ ਕਿਤੇ ਸਰਕਾਰੀ ਨੌਕਰੀ ਮਿਲ ਗਈ ਜੀ, ਅਸੀਂ ਆਰਾਮ ਦੇ ਨਾਲ ਪੈਸਾ ਬਣਾਉਂਗੇ ਜੀ। ਦੇਖੋ, ਸਰਪੰਚ ਦੇ ਹੱਥ 'ਚ ਜਾਂ ਪ੍ਰਧਾਨ ਦੇ ਹੱਥ 'ਚ ਕਿੰਨੀ ਕੁ ਪਾਵਰ ਦੇਣੀ ਹੁੰਦੀ ਹੈ ਜਾਂ ਉਸ ਪੈਸੇ ਦਾ ਕਿਵੇਂ ਯੂਜ਼ ਕਰਨਾ, ਕਿਵੇਂ ਵਰਤੋਂ ਕਰਨੀ ਹੈ, ਉਹਦੀ ਜਿਹੜੀ ਕਿਤੇ ਨਾ ਕਿਤੇ ਇੱਕ ਲਿਸਟ ਹੁੰਦੀ ਹੈ ਜਾਂ ਕਿੱਥੇ ਲਾਇਆ ਉਸ ਚੀਜ਼ ਨੂੰ ਦੇਖਣਾ, ਮੌਕਾ ਦੇਖਣਾ, ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਧਿਆਨ ਰੱਖਣਾ ਚਾਹੀਦਾ। ਜਿਹੜਾ ਵੀ ਸੰਬੰਧਿਤ ਡਿਪਾਰਟਮੈਂਟ, ਚਾਹੇ BDPO ਹੈ, ਚਾਹੇ ਕੋਈ ਵੀ ਹੈ, ਉਹਨਾਂ ਨੇ ਜਿਨ੍ਹਾਂ ਨੇ ਗ੍ਰਾਂਟਾਂ ਦੇਣੀਆਂ ਕਰਨੀਆਂ ਹੁੰਦੀਆਂ, ਅੱਗੇ ਪੈਸਾ ਵੰਡਣਾ ਹੁੰਦਾ, ਉਹਨਾਂ ਨੂੰ ਉਹਨਾਂ ਦਾ ਫਰਜ਼ ਬਣਦਾ ਵੀ ਜਿਹੜੇ ਵੀ ਪਿੰਡ ਨੂੰ ਜਾਂ ਜਿਹੜੇ ਸਰਪੰਚ ਨੂੰ ਅਸੀਂ ਗ੍ਰਾਂਟ ਦਿੱਤੀ ਹੈ, ਕਿਆ ਵਾਕਈ ਜਿਹੜੀ ਚੀਜ਼ ਵਾਸਤੇ ਦਿੱਤੀ ਉੱਥੇ ਲੱਗੀ ਨਹੀਂ ਲੱਗੀ, ਇਹ ਚੀਜ਼ ਲੋਕ ਨਹੀਂ ਜੀ ਦੇਖਦੇ। ਅਫਸਰਾਂ ਦੇ ਨਾਲ ਮਿਲ ਕੇ ਮੰਨ ਲਓ 10 ਲੱਖ ਦੀ ਗ੍ਰਾਂਟ ਆਈ ਆ, ਲੱਖ 2 ਲੱਖ ਉੱਥੇ ਵੰਡਤਾ, ਲੱਖ 2 ਲੱਖ ਉੱਥੇ ਵੰਡਤਾ, 5-4 ਲੱਖ ਆਪ ਰੱਖ ਲਿਆ। ਕੋਈ ਨਹੀਂ ਜੀ ਪੁੱਛਦਾ ਕਿ ਗਰਾਊਂਡ ਜ਼ੀਰੋ ਤੇ ਵੀ ਕਿਆ ਲੋਕਾਂ ਦਾ ਵਿਕਾਸ ਹੋਇਆ, ਕਿਆ ਇਹ ਵਿਕਾਸ ਵਾਸਤੇ ਪੈਸਾ ਆਇਆ ਤਾਂ ਲੱਗਿਆ ਨਹੀਂ ਲੱਗਿਆ।
ਬਿਲਕੁਲ ਸੰਜੀਵ ਜੀ, ਜੇ ਆਪਾਂ ਤਿੰਨ ਪਾਠਾਂ 'ਚ ਇਹਨੂੰ ਮੰਨਿਆ ਜਾਵੇ ਤਾਂ ਗੱਲਬਾਤ ਕਰ ਲੈਂਦੇ ਹਾਂ ਸਰਕਾਰ ਦੀ। ਸਰਕਾਰ ਜਿਹੜੀ ਹੁੰਦੀ ਹੈ ਉਹਦਾ ਫਰਜ਼ ਹੁੰਦਾ ਹੈ ਕਿ ਮੈਂ ਆਪਣੀ ਜਿਹੜੀ ਜਨਤਾ ਹੈ ਉਹਦੀ ਸਿਹਤ ਦਾ ਧਿਆਨ ਰੱਖਣਾ, ਪੜ੍ਹਾਈ ਦਾ ਧਿਆਨ ਰੱਖਣਾ ਅਤੇ ਕਿਤੇ ਨਾ ਕਿਤੇ ਜਿਹੜੇ ਗੁੰਡੇ ਅਨਸਰ ਨੇ ਉਹਨਾਂ ਤੋਂ ਬਚਾ ਕੇ ਰੱਖਣਾ, ਨਸ਼ੇ ਤੋਂ ਬਚਾ ਕੇ ਰੱਖਣਾ। ਤਾਂ ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਆਪਣੇ ਹੀ ਕੰਜਰ ਕਲੇਸ਼ ਦੇ ਵਿੱਚ ਉਲਝੀ ਵੀ ਹੈ? ਤੁਹਾਨੂੰ ਪਤਾ ਕਿ ਜ਼ਿਆਦਾਤਰ ਤਾਂ ਅਗਰ ਭਗਵੰਤ ਮਾਨ ਦੀ ਗੱਲ ਕਰ ਲਈਏ ਅਸੀਂ ਆਪਣੇ CM ਸਾਹਿਬ ਦੀ, ਉਹ ਜ਼ਿਆਦਾਤਰ ਦਿੱਲੀ ਵੱਲ ਦਾ ਹੀ ਰੁੱਖ ਰੱਖਦੇ ਨੇ, ਦਿੱਲੀ 'ਚ ਇਲੈਕਸ਼ਨ ਹੈ, ਹਰਿਆਣੇ 'ਚ ਤੁਰੇ ਫਿਰੇ ਰਹਿੰਦੇ ਨੇ, ਪੰਜਾਬ ਵੱਲ ਤਾਂ ਉਹਨਾਂ ਦਾ ਧਿਆਨ ਹੀ ਨਹੀਂ। ਤਾਂ ਅਗਰ ਮੌਜੂਦਾ ਸਰਕਾਰ ਦੀ ਗੱਲ ਕਰ ਲੈਂਦੇ ਹਾਂ ਤਾਂ ਮੌਜੂਦਾ ਸਰਕਾਰ ਕਿੱਥੇ ਸਟੈਂਡ ਕਰਦੀ ਹੈ? ਅਤੇ ਦੂਜੇ ਇੱਕ ਕੁਝ ਇੱਕ ਨੇਤਾ ਦਾ ਬਿਆਨ ਆਇਆ ਸੀ, ਕਹਿੰਦੇ ਅਗਰ ਪੰਜਾਬ ਸਰਕਾਰ ਇਹੀ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ ਤਾਂ ਕਿਉਂ ਨਾ ਉਰੇ ਰਾਸ਼ਟਰਪਤੀ ਰੂਲ ਲਾਗੂ ਕੀਤਾ ਜਾਵੇ। ਅਗਰ ਉਰੇ ਉਹ ਰਾਸ਼ਟਰਪਤੀ ਲਾਗੂ ਕਰ ਦਿੱਤਾ ਜਾਂਦਾ ਹੈ ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹਨੇ ਕ੍ਰਾਈਮ ਹੈ ਉਹ ਘੱਟ ਸਕਦਾ ਹੈ, ਜਾਂ ਕਿਤੇ ਨਾ ਕਿਤੇ ਜਿਹੜੇ ਪਾਰਟੀਆਂ ਦੇ ਇਹਨਾਂ ਨਾਲ ਲੇਗਾ ਦੇਗਾ ਹੁੰਦਾ ਕ੍ਰਿਮੀਨਲ ਲੋਕਾਂ ਦਾ? ਤੁਹਾਨੂੰ ਪਤਾ ਕਿ ਜਿੰਨੇ ਕ੍ਰਿਮੀਨਲ ਲੋਕ ਨੇ ਉਹ ਪਾਰਟੀਆਂ ਦੇ ਨਾਲ ਹੀ ਸੰਬੰਧਿਤ ਰੱਖਦੇ ਨੇ, ਕਿਤੇ ਨਾ ਕਿਤੇ ਰਾਜਨੀਤੀ ਨਾਲ ਉਹਨਾਂ ਦਾ ਉੱਠਣਾ ਬੈਠਣਾ ਹੁੰਦਾ, ਉੱਥੇ ਠੰਮ ਪੈ ਸਕਦੀ ਹੈ।
ਹੈਲੋ।
ਹਾਂਜੀ ਹਾਂ, ਬਿਲਕੁਲ ਢੀਂਡਸਾ ਸਾਹਿਬ, ਦੇਖੋ ਜਿਹੜੇ ਚੰਗੇ ਲੋਕ ਆ ਕਿਤੇ ਨਾ ਕਿਤੇ ਇਹ ਲੋਕ ਉਹਨਾਂ ਨੂੰ ਵੀ ਬਦਨਾਮ ਕਰ ਦਿੰਦੇ ਆ ਜੀ, ਜਿਹੜੇ ਲੋਕ ਵਿਕਾਸ ਕਰਦੇ ਆ ਉਹਨਾਂ ਨੂੰ ਵੀ ਬਦਨਾਮ ਕਰ ਦਿੰਦੇ ਆ ਜੀ। ਦੇਖੋ ਅਗਰ ਜਿਹੜੀ ਪਰਿਸਥਿਤੀ ਹੈ, ਮੌਕੇ ਦੀ ਸਿਚੁਏਸ਼ਨ ਹੈ, ਉਹ ਨਹੀਂ ਲੋਟ ਆਉਂਦੀ ਜਾਂ ਇਹ ਲੋਕ ਨਹੀਂ ਲੋਟ ਆਉਂਦੇ, ਕਿਤੇ ਨਾ ਕਿਤੇ ਫਿਰ ਜਿਹੜਾ ਗਵਰਨਰ ਰਾਜ ਹੈ ਇਹ ਜ਼ਰੂਰ ਲਾਗੂ ਹੋਣਾ ਚਾਹੀਦਾ, ਤਦ ਜਾ ਕੇ ਕਿਤੇ ਨਾ ਕਿਤੇ ਇਹ ਲੋਕ ਲੋਟ ਆਉਣਗੇ ਜੀ।
ਅੱਛਾ ਸੰਜੀਵ ਜੀ, ਹੁਣ ਆਪਾਂ ਪਾਰਟ 2 ਦੀ ਗੱਲ ਕਰ ਲੈਂਦੇ ਹਾਂ। ਇਹਦੇ ਵਿੱਚ ਆ ਜਾਂਦੀ ਆ ਪੁਲਿਸ ਦਾ ਕਿ ਕੀ ਰੋਲ ਹੈ। ਜੇ ਪੁਲਿਸ ਇਮਾਨਦਾਰੀ ਨਾਲ ਕੰਮ ਕਰੇਗੀ ਤਾਂ ਕਿਤੇ ਨਾ ਕਿਤੇ ਇਹੋ ਜਿਹੇ, ਚਾਹੇ ਤਾਂ ਉਹ ਸਮਗਲਰ ਹੋਣ, ਨਸ਼ਾ ਪੱਤਾ ਕਰਨ ਵਾਲੇ ਹੋਣ ਜਾਂ ਗੈਂਗਸਟਰ ਹੋਣ ਜਾਂ ਲੁੱਟਾਂ ਖੋਹਾਂ ਕਰਨ ਵਾਲੇ, ਉਹਨਾਂ ਨੂੰ ਜਦੀ ਹੱਥ ਨਾਲ ਦੀ ਨਾਲ ਪਾਇਆ ਜਾ ਸਕਦਾ। ਪਰ ਕਿਤੇ ਨਾ ਕਿਤੇ ਦੇਖਿਆ ਗਿਆ ਕਿ ਪੁਲਿਸ ਵੀ ਕਿਤੇ ਨਾ ਕਿਤੇ ਕਠਪੁਤਲੀ ਬਣਦੀ ਆ ਨਜ਼ਰ ਆ ਰਹੀ ਹੈ। ਜੇ ਸਰਕਾਰ ਦੀ ਗੱਲ ਕਰੀਏ, ਲੀਡਰਾਂ ਦੀ ਗੱਲ ਕਰੀਏ, ਤਾਂ ਇਮਾਨਦਾਰੀ ਨਾਲ ਕਿਉਂ ਨਹੀਂ ਪੁਲਿਸ ਕੰਮ ਕਰਦੀ ਕਿ ਜਦ ਉਹਨਾਂ ਨੂੰ ਪਤਾ ਹੈ ਕਿ ਸਾਡੇ ਭਾਈ ਆਹ ਇਲਾਕੇ ਦੇ ਵਿੱਚ, ਆਹ ਪਿੰਡ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜਾਂ ਫਲਾਣਾ ਬੰਦੇ ਦਾ ਇਨਵੋਲਵ ਨੇ, ਤਾਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਲੈਕਸ਼ਨ ਟਾਈਮ ਹੈ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਿੰਨੇ ਅਸਲੇ ਨੇ, ਹਥਿਆਰ ਨੇ, ਉਹ ਕਿਤੇ ਨਾ ਕਿਤੇ ਜਮ੍ਹਾਂ ਕਰਾਉਣੇ ਪੈਂਦੇ ਨੇ ਥਾਣਿਆਂ 'ਚ। ਪਰ ਜੇ ਹੁਣ ਗੁੰਡਾ ਹਥਿਆਰ ਆਈਂ ਘੁੰਮ ਬਾਹਰ ਫਿਰ ਰਹੇ ਨੇ, ਗੁੰਡਾਗਰਦੀ ਚੱਲ ਰਹੀ ਹੈ, ਸਰੇਆਮ ਗੋਲੀਆਂ ਚੱਲ ਰਹੀਆਂ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਹੈ ਉਹ ਨਾਕਾਮ ਹੋ ਰਿਹਾ। ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਹੀ ਲੋਕ ਸਰੇਆਮ ਉਰੇ ਅਸਲਾ ਲੈ ਕੇ ਘੁੰਮ ਰਹੇ ਨੇ।
ਦੇਖੋ ਢੀਂਡਸਾ ਸਾਹਿਬ, ਜਿਹੜੇ ਬੰਦੇ ਦੇ ਹੱਥ 'ਚ ਪਾਵਰ ਆ ਜਾਂਦੀ ਹੈ ਜੀ, ਉਹਨਾਂ ਨੇ ਪੁਲਿਸ ਦਾ ਮਿਸਯੂਜ਼ ਜਾਂ ਪੁਲਿਸ ਨੇ ਕਿਵੇਂ ਮਿਸਯੂਜ਼ ਹੋਣਾ, ਉਹਨਾਂ ਦੇ ਹੱਥ 'ਚ ਕਿਵੇਂ ਗਲਤ ਤਰੀਕੇ ਨਾਲ ਵਰਤੋਂ ਕਰਨੀ ਹੈ ਜੀ ਆਪਣੀ। ਦੇਖੋ ਇਹ ਸਾਨੂੰ ਸਾਫ਼ ਜਿਹਨੂੰ ਕਹਿੰਦੇ ਨਾ ਦੀਵਾਰ 'ਚ ਨੂੰ ਦਿਖ ਜਾਂਦਾ ਹੈ ਜੀ। ਜਦੋਂ ਕੋਈ ਸਰਕਾਰ ਆਉਂਦੀ ਹੈ, ਇਹ ਪੁਲਿਸ ਦੇ ਜਿੰਨੇ ਵੀ ਸੀਨੀਅਰ ਅਫਸਰ ਹੁੰਦੇ ਆ, ਜੂਨੀਅਰ ਅਫਸਰ ਹੁੰਦੇ ਆ, ਸਾਰੇ ਇਹਨਾਂ ਦੇ ਹਿਸਾਬ ਨਾਲ ਚੱਲਣ ਦੀ ਗੱਲ ਕਰਦੇ ਨੇ। ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕਾਨੂੰਨ 'ਚ ਨਾ ਚੱਲੋ, ਜੋ ਸੰਵਿਧਾਨ ਆ ਉਹਦੇ ਵਿੱਚ ਨਾ ਚੱਲੋ, ਲੇਕਿਨ ਕਿਤੇ ਨਾ ਕਿਤੇ ਜਿੱਥੇ ਤੁਹਾਨੂੰ ਲੱਗਦਾ ਵੀ ਤੁਹਾਤੋਂ ਕੋਈ ਮੰਤਰੀ ਸੰਤਰੀ ਗਲਤ ਕੰਮ ਕਰਵਾ ਰਿਹਾ, ਗਲਤ ਡਿਊਟੀ ਕਰਵਾ ਰਿਹਾ, ਜਾਂ ਤੁਹਾਨੂੰ ਲੱਗਦਾ ਵੀ ਇੱਥੇ ਸਾਡੀ ਡਿਊਟੀ ਨਹੀਂ ਉੱਥੇ ਕਰਵਾ ਰਿਹਾ, ਤਾਂ ਤੁਸੀਂ ਆਪਣੀ ਆਵਾਜ਼ ਚੁੱਕੋ, ਤੁਸੀਂ ਆਪਣੇ ਡਿਪਾਰਟਮੈਂਟ ਦੀ ਗੱਲ ਬਾਹਰ ਲੈ ਕੇ ਆਓ ਵੀ ਹਾਂ ਸਾਡੇ ਨਾਲ ਧੱਕਾ ਹੋ ਰਿਹਾ ਜਾਂ ਸਾਡਾ ਕਿਤੇ ਨਾ ਕਿਤੇ ਮਿਸਯੂਜ਼ ਕਰ ਰਹੇ ਆ। ਦੇਖੋ ਪੁਲਿਸ ਇੱਕ ਸੁਰੱਖਿਆ ਵਾਸਤੇ ਹੁੰਦੀ ਹੈ, ਇੱਕ ਸਾਡੀ ਰੱਖਿਆ ਸੁਰੱਖਿਆ ਕਰਨ ਵਾਸਤੇ ਹੁੰਦੀ ਹੈ। ਉਲਟ ਸਾਨੂੰ ਇਹ ਦੇਖਣ ਨੂੰ ਮਿਲਦਾ ਵੀ ਕਿਤੇ ਨਾ ਕਿਤੇ ਇਹਨਾਂ ਸਰਕਾਰੀ ਅਫਸਰ ਜਿਹੜੇ ਹੈਗੇ ਕਿਤੇ ਨਾ ਕਿਤੇ ਮੰਤਰੀ ਸੰਤਰੀਆਂ ਦੇ ਨਾਲ ਪੁਲਿਸ ਦੇ ਜਿਹੜਾ ਸਟਾਫ ਹੁੰਦਾ ਉਹਨਾਂ ਦੇ ਕੰਮਾਂ ਕਾਰਾਂ 'ਚ ਲੱਗੇ ਰਹਿੰਦੇ ਆ, ਜਾਂ ਕਿਤੇ ਨਾ ਕਿਤੇ ਗਨਮੈਨ ਬਣ ਕੇ ਇਹਨਾਂ ਦੀਆਂ ਡਿਊਟੀਆਂ ਕਰਦੇ ਆ ਜਾਂ ਕੁਛ ਕਰਦੇ ਆ। ਦੇਖੋ ਸਿਸਟਮ ਦੇ ਵਿੱਚ ਆਉਣ ਦੀ ਜ਼ਰੂਰਤ ਹੈ। ਸਿਸਟਮ ਜਿਹੜਾ ਸਾਡਾ ਕਿਤੇ ਨਾ ਕਿਤੇ ਆਊਟ ਆਫ ਵੇ ਚੱਲ ਰਿਹਾ ਜੀ। ਮੈਂ ਬਹੁਤ ਵਾਰ ਗੱਲ ਕੀਤੀ ਹੈ ਵੀ ਸਿਸਟਮ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈ, ਕਿਤੇ ਨਾ ਕਿਤੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਜ਼ਰੂਰਤ ਹੈ, ਕਿਤੇ ਨਾ ਕਿਤੇ ਉਹ ਸਿਸਟਮ ਨੂੰ ਅਪਣਾਉਣ ਦੀ ਜ਼ਰੂਰਤ ਹੈ ਜਿਹੜੀ ਲੋਕਾਂ ਪ੍ਰਤੀ ਕਿਤੇ ਨਾ ਕਿਤੇ ਲੋਕਾਂ ਦੇ ਹਿੱਤ 'ਚ ਹੋਵੇ ਜੀ।
ਬਿਲਕੁਲ ਸੰਜੀਵ ਜੀ, ਆਪਾਂ ਨੂੰ ਇੱਕ ਮੈਸੇਜ ਆਇਆ ਸੀਗਾ, ਆਹ ਮੈਨੂੰ ਪੜ੍ਹਿਆ ਮੈंने ਤੋਂ 5 ਮਿੰਟ ਪਹਿਲਾਂ। ਉਹ ਕਹਿੰਦੇ ਜੀ ਦੇਖੋ ਯੂਪੀ ਦਾ ਪਹਿਲਾਂ ਕਿਤੇ ਨਾ ਕਿਤੇ ਨਾਮ ਆਉਂਦਾ ਸੀ, ਯੂਪੀ ਬਿਹਾਰ ਦਾ, ਕਿ ਜੀ ਉੱਥੇ ਗੈਂਗਸਟਰ ਨੇ ਜੀ, ਕੱਟੇ ਵਿਕਦੇ ਨੇ, ਸਰੇਆਮ ਲੁੱਟਾਂ ਖੋਹਾਂ ਹੋ ਜਾਂਦੇ ਨੇ।
ਕਹਿੰਦੇ ਜਦੋਂ ਦਾ ਉੱਥੇ ਭਾਰਤੀ ਜਨਤਾ ਪਾਰਟੀ ਆਈ ਹੈ, ਯੋਗੀ ਬਣੇ ਨੇ ਸੀਐਮ, ਕਹਿੰਦੇ ਉਹਨਾਂ ਨੇ ਪਹਿਲਾਂ ਹੀ ਆਉਣ ਸਾਰ ਕਹਿਤਾ ਸੀਗਾ ਕਿ ਭਾਈ ਜਾਂ ਤਾਂ ਕ੍ਰਿਮੀਨਲ ਲੋਕ ਇੱਥੋਂ ਚਲੇ ਜਾਣ, ਨਹੀਂ ਅਸੀਂ ਕਾਊਂਟਰ ਕਰ ਦਾਂਗੇ, ਤੇ ਹੋਇਆ ਵੀ ਹੈ। ਉਹ ਕਹਿੰਦੇ ਜਿਹੜੇ ਬੰਦੇ ਅੱਜ ਆਪਣਾ ਸਾਡਾ ਸਟੇਟ ਨੂੰ ਖਰਾਬ ਕਰ ਰਹੇ ਨੇ, ਸਰੇਆਮ ਲੋਕਾਂ ਨੂੰ ਮਾਰ ਰਹੇ ਨੇ, ਤਾਂ ਸਾਡਾ ਵੀ ਇੱਕ ਫਰਜ਼ ਬਣਦਾ ਕਿ ਵੱਧ ਤੋਂ ਵੱਧ ਗੰਦਗੀ ਨੂੰ ਦੂਰ ਕੀਤਾ ਜਾਵੇ, ਤਾਂ ਹੀ ਸਮਾਜ ਆ ਜਿਹੜਾ ਸਾਡਾ ਸਾਫ਼ ਸੁਥਰਾ ਰਹਿ ਸਕਦਾ। ਤਾਂ ਹੁਣ ਜੇ ਆਪਾਂ ਗੱਲਬਾਤ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਵੀ ਕੋਈ ਐਸਾ ਸੀਐਮ ਆਉਣਾ ਚਾਹੀਦਾ ਜਿਹੜਾ ਦਲੇਰੀ ਨਾਲ ਐਸੇ ਕ੍ਰਿਮੀਨਲ ਲੋਕ ਨੇ ਜਾਂ ਗੈਂਗਸਟਰ ਲਾ ਲਓ ਜਾਂ ਸਰੇਆਮ ਨਸ਼ਾ ਵੇਚਦੇ ਨੇ, ਉਹਦੇ ਵਿੱਚ ਪੰਜਾਬ ਪੁਲਿਸ ਵੀ ਜਿਹਦੀ ਗੱਲ ਕਰੀਏ, ਅਗਰ ਐਸੇ ਕੋਈ ਸੀਐਮ ਆ ਜਾਂਦਾ ਯੋਗੀ ਵਰਗਾ, ਚਾਹੇ ਉਹ ਪੁਲਿਸ ਦਾ ਅਫਸਰ ਹੋਵੇ ਨਾ ਹੋਵੇ, ਉੱਥੇ ਦੇਖਿਆ ਗਿਆ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਸਸਪੈਂਡ ਕਰ ਦਿੱਤਾ ਜਾਂਦਾ ਤੇ ਨਾਲ ਦੀ ਨਾਲ ਉੱਥੇ ਇੱਕ ਜਿਹੜੀ ਪ੍ਰਾਪਰਟੀ ਹੈ ਉਹਦੀ ਜਾਂਚ ਹੋ ਜਾਂਦੀ ਹੈ ਕਿ ਭਾਈ ਇਹ ਬੰਦੇ ਦਾ ਵਿੱਚ ਨਾਮ ਆ ਰਿਹਾ, ਇਹਦੀ ਜਾਂਚ ਕੀਤੀ ਜਾਵੇ। ਤਾਂ ਉਰੇ ਤਾਂ ਕਹਾਣਾ ਇਹ ਆ ਕਿ ਜੇ ਰਿਸ਼ਵਤ ਖਾਂਦੇ ਫੜੇ ਜਾਓ, ਪੈਸੇ ਦੇ ਕੇ ਬਹਾਲ ਹੋ ਜਾਓ। ਤਾਂ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਚੇਂਜਿੰਗ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਢੀਂਡਸਾ ਸਾਹਿਬ, ਇਹੀ ਚੀਜ਼ ਜਿਹੜੇ ਲੋਕ ਚਾਹੁੰਦੇ ਆ ਜੀ, ਇਹੀ ਇਹ ਚੀਜ਼ ਦੀ ਜਿਹੜੀ ਅਸੀਂ ਵੀ ਕਿਤੇ ਨਾ ਕਿਤੇ ਗੱਲ ਕਰਦੇ ਹੁੰਦੇ ਆ। ਦੇਖੋ, ਉਹ ਤਰਨਾਟ ਲੋਕ ਜਾਂ ਉਹ ਕਿਤੇ ਨਾ ਕਿਤੇ ਪਾਵਰ ਵਾਲੇ ਲੋਕ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜਾ ਕਹਿ ਦਿੰਦੇ ਵੀ ਜੀਣਾ ਕਿਤੇ ਨਾ ਕਿਤੇ ਪਰੇਸ਼ਾਨ ਕਰ ਦਿੰਦੇ ਆ, ਜਾਂ ਜੀਣ 'ਚ ਪ੍ਰੋਬਲਮ ਆਉਂਦੀ ਆ, ਉਹ ਲੋਕਾਂ ਦੇ ਰਹਿਣ ਸਹਿਣ 'ਚ ਪ੍ਰੋਬਲਮ ਆਉਂਦੀ ਆ। ਦੇਖੋ, ਹਮੇਸ਼ਾ ਹੀ ਆਪਣਾ ਡੰਡੇ ਦਾ ਜਿਹੜਾ ਇਸਤੇਮਾਲ ਕਰਨਾ, ਪਾਵਰ ਦਾ ਇਸਤੇਮਾਲ ਕਰਨਾ, ਸਰਪੰਚ ਕੋਲ ਚਲੇ ਜਾਈਏ, ਉਹਦੀ ਅੱਗੇ ਮੁਨਸ਼ੀ ਨਾਲ, ਫਿਰ SHO ਨਾਲ, ਫਿਰ SP ਨਾਲ, DSP ਨਾਲ, SSP ਨਾਲ, ਕਿਤੇ ਨਾ ਕਿਤੇ ਇੱਦਾਂ ਦੀਆਂ ਜਦੋਂ ਗੱਲਾਂ ਬਾਤਾਂ ਹੁੰਦੀਆਂ, ਇੱਦਾਂ ਦੀਆਂ ਸਿਫਾਰਸ਼ਾਂ ਫਰਮਾਇਸ਼ਾਂ ਲੱਗ ਜਾਂਦੀਆਂ ਕਿ ਜਿਹੜਾ ਆਮ ਬੰਦਾ ਹੁੰਦਾ ਕਿਤੇ ਨਾ ਕਿਤੇ ਉਹ ਪਿਸ ਜਾਂਦਾ ਜੀ। ਅਸੀਂ ਤਾਂ ਕਹਿੰਦੇ ਹਾਂ ਵੀ ਅਗਰ ਮੈਂ ਦੁਬਾਰੇ ਫੇਰ ਕਹੂੰਗਾ ਵੀ ਅਗਰ ਇਹ ਸਿਸਟਮ ਨਹੀਂ ਲੋਟ ਆਉਂਦਾ ਤਾਂ ਕਿਤੇ ਨਾ ਕਿਤੇ ਗਵਰਨਰ ਰਾਜ ਕਰ ਦੇਣਾ ਚਾਹੀਦਾ, ਕਿਉਂਕਿ ਇਹ ਲੋਕਾਂ ਦੀਆਂ ਅੱਖਾਂ ਵੀ ਤਦ ਖੁੱਲਣੀਆਂ, ਨਹੀਂ ਆਰਾਮ ਦੇ ਨਾਲ 5 ਸਾਲ ਬਾਅਦ ਵੋਟ ਆਉਂਦੀ, ਵੋਟਾਂ ਆਉਂਦੀਆਂ ਜੀ। ਇਹ ਲੋਕ ਚਿੱਟੇ ਕੁੜਤੇ ਪਜਾਮੇ ਹੱਥ ਪਾ ਕੇ, ਹੱਥ ਜੋੜ ਕੇ ਆਪਣੀਆਂ ਵੋਟਾਂ ਲੈ ਕੇ ਕਿਤੇ ਨਾ ਕਿਤੇ ਸਰਕਾਰਾਂ ਬਣਾ ਲੈਂਦੇ ਆ, ਲੋਕਾਂ ਦੇ ਜਜ਼ਬਾਤਾਂ ਨਾਲ ਖੇਲਦੇ ਆ, ਲੋਕਾਂ ਦੇ ਉਹ ਸੁਪਨਿਆਂ ਨਾਲ ਖੇਲਦੇ ਆ ਜਿਹੜੇ ਇਹਨਾਂ ਨੇ ਕਿਤੇ ਨਾ ਪੂਰੇ ਕਰਨੇ ਆ ਜੀ, ਨਾ ਕਰਨੇ ਹੁੰਦੇ ਆ। ਸਿਰਫ ਆਪਣੀਆਂ ਵੋਟਾਂ ਲੈਣ ਦੇ ਚੱਕਰ 'ਚ ਕਿਤੇ ਨਾ ਕਿਤੇ ਹੱਥ ਜੋੜ ਲੈਂਦੇ ਆ। ਅਸੀਂ ਲੋਕ ਭੋਲੇ ਭਾਲੇ ਲੋਕ ਆ, ਕਿਤੇ ਨਾ ਕਿਤੇ ਸਾਡੇ ਕੋਲ ਆਪਸ਼ਨ ਵੀ ਨਹੀਂ ਹੁੰਦਾ, ਵੋਟਰ ਕੋਲ ਆਪਸ਼ਨ ਵੀ ਨਹੀਂ ਹੁੰਦਾ ਵੋਟ ਪਾਉਣ ਤੋਂ ਇਲਾਵਾ। ਦੇਖੋ, ਚੋਣ ਕਮਿਸ਼ਨ ਨੂੰ ਵੀ ਅਸੀਂ ਕਿੰਨੀ ਵਾਰ ਉਹ ਟੀਮ ਨੂੰ ਬੇਨਤੀ ਕੀਤੀ ਹੈ, ਜਾਂ ਕਿਤੇ ਨਾ ਕਿਤੇ ਹੋਰ ਕੋਈ ਵੀ ਸੰਬੰਧਿਤ ਡਿਪਾਰਟਮੈਂਟ ਅਸੀਂ ਬੇਨਤੀ ਕੀਤੀ ਹੈ ਵੀ ਦੇਖੋ, ਅਗਰ ਸਰਕਾਰਾਂ ਬਣਾਉਣੀਆਂ ਜਾਂ ਕੋਈ ਪਿੰਡ ਦੀ ਪੰਚਾਇਤ ਬਣਾਉਣੀ ਜਾਂ ਕੋਈ ਸਰਕਾਰੀ ਗਰੁੱਪ ਇੱਦਾਂ ਦਾ ਬਣਾਉਣਾ ਜਿਹੜੀ ਲੋਕਾਂ ਦੇ ਭਲਾਈ ਵਾਸਤੇ, ਵਿਕਾਸ ਵਾਸਤੇ ਹੁੰਦਾ ਹੈ, ਤਾਂ ਕਿਤੇ ਨਾ ਕਿਤੇ ਉਹਦੇ ਵਿੱਚ ਇਹ ਕਿਸੇ ਸਿਸਟਮ, ਕਿਸੇ ਡਿਪਾਰਟਮੈਂਟ ਦੀ, ਕਿਸੇ ਵਿਭਾਗ ਦੀ ਐਂਟਰੀ ਹੋਣੀ ਚਾਹੀਦੀ ਹੈ, ਤਾਂ ਜੋ ਉਹਨਾਂ ਦਾ ਲੇਖਾ ਜੋਖਾ ਹੋ ਸਕੇ, ਤਾਂ ਜੋ ਲੋਕਾਂ ਦਾ ਜਿਹੜਾ ਵਿਕਾਸ ਸਹੀ ਹੋ ਸਕੇ ਔਰ ਲੋਕ ਸੁਰੱਖਿਅਤ ਰਹਿ ਸਕਣ ਜੀ।
ਬਿਲਕੁਲ। ਤਰਸੇਮ ਸਿੰਘ ਸੰਧੂ ਇਹ ਆਪਾਂ ਨੂੰ ਬੁਢਲਾਡੇ ਤੋਂ ਮੈਸੇਜ ਕਰ ਰਹੇ ਨੇ। ਉਹ ਕਹਿੰਦੇ ਜੀ ਪੰਜਾਬ ਪੁਲਿਸ ਦਾ ਤਾਂ ਹੁਣ ਕਠਪੁਤਲੀ ਬਣ ਗਈ ਹੈ, ਕਿਉਂ ਨਾ ਉਰੇ ਪੰਜਾਬ ਦੇ ਵਿੱਚ CRP, BSF ਤੇ ਆਰਮੀ ਨੂੰ ਮੌਕਾ ਦੇਣਾ ਚਾਹੀਦਾ ਤਾਂ ਜੋ ਪੰਜਾਬ ਦਾ ਪੀਸਫੁਲ ਏਰੀਆ ਬਣ ਸਕੇ। ਤੇ ਕਹਿੰਦੇ ਪੰਜਾਬ ਪੁਲਿਸ ਵਾਲਿਆਂ ਨੂੰ ਤਾਂ ਜੀ ਉਰੋਂ ਨੌਕਰੀ ਤੋਂ ਜੋ ਤਨਖਾਹ ਪੰਜਾਬ ਪੁਲਿਸ ਨੂੰ ਮਿਲਦੀ ਹੈ, ਉਹੀ ਕਿਉਂ ਨਾ ਕੋਈ ਜਿਹੜੀ CRP BSF ਹੈ ਉਹਨਾਂ ਦੀ ਭਰਤੀ ਕਰਕੇ ਪੰਜਾਬ ਦੇ ਵਿੱਚ ਲਾਉਣੀ ਚਾਹੀਦੀ ਹੈ।
ਹਾਂ ਬਿਲਕੁਲ, ਦੇਖੋ ਢੀਂਡਸਾ ਸਾਹਿਬ, ਸਾਰਾ ਸਿਸਟਮ ਜਿਹਨੂੰ ਕਹਿ ਦਿੰਦੇ ਆ ਵੀ ਮਤਲਬ ਉਲਟ ਹੋ ਰਿਹਾ ਜੀ, ਉਲਟ ਚੱਲ ਰਿਹਾ ਜੀ। ਸਿਸਟਮ ਦੇ ਵਿੱਚ ਕਿੱਦਾਂ ਆਉਣਾ ਜਾਂ ਕਿੱਦਾਂ ਇਹ ਸਿਸਟਮ ਹੋਣਾ, ਇਹ ਦੇਖੋ ਇਹ ਉੱਪਰ ਤੇ ਸਰਕਾਰਾਂ ਨੇ ਸੋਚਣਾ ਹੁੰਦਾ। ਮੰਨ ਲਓ ਕੋਈ ਸੂਬੇ ਦੀ ਸਰਕਾਰ ਲੋਟ ਨਹੀਂ ਆ ਰਹੀ, ਸੈਂਟਰ ਨੇ ਸੋਚਣਾ ਹੁੰਦਾ, ਸੈਂਟਰ ਨਹੀਂ ਲੋਟ ਆ ਰਿਹਾ, ਚੋਣ ਕਮਿਸ਼ਨ ਨੇ ਸੋਚਣਾ ਹੁੰਦਾ। ਲੇਕਿਨ ਉਹ ਲੋਕਾਂ ਦੀ ਜਾਂ ਉਹ ਸਿਸਟਮ ਦੀ ਜਾਂ ਉਹ ਮਹਿਕਮਿਆਂ ਦੀ ਕਿਤੇ ਨਾ ਕਿਤੇ ਐਂਟਰੀ ਨਹੀਂ ਜੀ ਹੈਗੀ। ਹਾਂ, ਸਿਰਫ ਇੱਕ ਚੋਣਾਂ ਆ ਗਈਆਂ, ਚੋਣਾਂ ਤੋਂ ਬਾਅਦ ਟੀਮ ਬਣ ਗਈ, ਟੀਮ ਬਣ ਕੇ ਸਰਕਾਰਾਂ ਬਣਾ ਲਈਆਂ ਜੀ। 5 ਸਾਲ ਅਗਲਾ ਨਜ਼ਾਰੇ ਲੈਂਦਾ ਜੀ, 5 ਸਾਲ ਧੱਕੇਸ਼ਾਹੀਆਂ ਕਰਦਾ ਜੀ। ਜਦੋਂ ਦੂਜੇ ਦੀ ਵਾਰੀ ਆਉਂਦੀ ਹੈ ਫਿਰ ਦੂਜਾ ਕਰਦਾ ਜੀ, ਫਿਰ ਕੋਈ ਕਿਸੇ ਤੇ ਗੋਲੀ ਮਾਰਦਾ, ਕਿਤੇ ਕੁਛ ਮਾਰਦਾ, ਜੇਲ੍ਹ 'ਚ ਜਾ ਕੇ ਵੀ ਕਿਤੇ ਨਾ ਕਿਤੇ ਆਰਾਮ ਨਾਲ ਬੈਠ ਜਾਂਦੇ, ਫਿਰ ਜ਼ਮਾਨਤਾਂ ਕਰਾ ਕੇ ਆ ਜਾਂਦੇ, ਕੋਈ ਛੁੱਟੀ ਆ ਜਾਂਦਾ, ਕੋਈ ਕੁਛ ਆ ਜਾਂਦਾ। ਦੇਖੋ ਮੈਂ ਫਿਰ ਦੁਬਾਰੇ ਕਹੂੰਗਾ ਵੀ ਜਿਹੜਾ ਕਾਨੂੰਨ ਹੈ, ਕਾਨੂੰਨ ਆਪਣੇ ਸਖਤ ਬਹੁਤ ਹੈ, ਧਾਰਾਵਾਂ ਬਹੁਤ ਸਖਤ ਹੈ, ਲੇਕਿਨ ਉਹਨਾਂ ਦਾ ਉਪਯੋਗ ਨਹੀਂ ਜੀ ਹੁੰਦਾ, ਉਹਨਾਂ ਦੀ ਕਿਤੇ ਨਾ ਕਿਤੇ ਵਰਤੋਂ ਨਹੀਂ ਜੀ ਹੁੰਦੀ। ਇਹ ਕਦੋਂ ਹੋਊਗੀ ਜੀ, ਸਾਡੀ ਸਮਝ ਤੋਂ ਬਾਹਰ ਹੈ।
ਬਿਲਕੁਲ ਸੰਜੀਵ ਜੀ, ਜੇ ਆਪਾਂ ਗੱਲਬਾਤ ਕਰ ਲਈਏ ਕਿ ਇਹਦੇ ਵਿੱਚ ਇੱਕ ਦੱਸਿਆ ਜਾ ਰਿਹਾ ਕਿ ਰੰਜਿਸ਼ ਵੀ ਦੱਸੀ ਜਾਂਦੀ ਹੈ, ਤਾਂ ਗੱਲਬਾਤ ਹੋਈ ਜਾਂਦੀ ਹੈ ਕਿ ਲੋਕਾਂ ਦੇ ਵਿੱਚ ਹੁਣ ਸਹਿਣ ਸ਼ਕਤੀ ਘਟ ਗਈ, ਭਾਈਚਾਰਾ ਕਿਤੇ ਨਾ ਕਿਤੇ ਘਟਦਾ ਜਾ ਰਿਹਾ। ਕੁਝ ਲੋਕਾਂ ਕੋਲ ਜਦੋਂ ਚਾਰ ਪੈਸੇ ਆ ਜਾਂਦੇ ਨੇ, ਉਹੀ ਗੱਲ ਕਰ ਲੈਂਦੇ ਕਿ ਜਿਹੜੇ ਹੁਣ ਜਿਹੜਾ ਧਰਾੜ ਲੋਕ ਨੇ, ਪੈਸੇ ਵਾਲੇ ਨੇ, ਉਹ ਹੁਣ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਤਾਂ ਇਹ ਵੀ ਹੋ ਸਕਦਾ ਕਿ ਜਿਹੜਾ ਹੁਣ ਖੂਨ ਖਰਾਬਾ ਹੋਇਆ, ਵੈਸੇ ਤਾਂ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਹਾਂ ਕਿ ਖੂਨ ਖਰਾਬਾ ਨਹੀਂ ਹੋਣਾ ਚਾਹੀਦਾ, ਨਾ ਕਿਸੇ ਦਾ ਪੁੱਤ ਕਿਸੇ ਤੋਂ ਦੁਨੀਆ ਤੋਂ ਜਾਣਾ ਚਾਹੀਦਾ, ਚਾਹੇ ਉਹ ਕਿਤੇ ਰੰਜਿਸ਼ ਕਰਕੇ ਹੋਵੇ ਜਾਂ ਨਸ਼ੇ ਪੱਤੇ ਕਰਕੇ ਹੋਵੇ। ਪਰ ਜੋ ਸਾਡਾ ਮਤਲਬ ਇੱਕ ਇਹ ਹੈ ਕਿ ਹੁੰਦਾ ਹੀ ਕਿਉਂ ਹੈ, ਉਹਦੇ ਵਿੱਚ ਇਹ ਜੇਕਰ ਪਾਠ ਲਾਈਏ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੈਸਾ ਵੀ ਇੰਪੋਰਟੈਂਟ ਹੈ ਲੋਕਾਂ ਦਾ, ਜਾਂ ਕਿਤੇ ਨਾ ਕਿਤੇ ਜਿਹੜੇ ਲੋਕ ਇਸ ਟਾਈਮ ਸਹਿਣ ਸ਼ਕਤੀ ਹੈ ਜਿਹਨੂੰ ਕਹਿ ਦਈਏ ਸਭ ਗੱਲਬਾਤ ਸੁਣਨ ਦੀ, ਉਹ ਵੀ ਘਟਦੀ ਨਜ਼ਰ ਆ ਰਹੀ ਹੈ।
ਦੇਖੋ ਬੜੇ ਆਰਾਮ ਦੇ ਨਾਲ ਪੁਲਿਸ ਵੀ ਕਹਿ ਦਿੰਦੀ ਹੈ, ਹੁਣ ਆਹ ਕਤਲ ਹੋਇਆ ਜਿਹੜਾ ਪੱਟੀ ਵਿਖੇ ਕਤਲ ਹੋਇਆ ਜੀ, ਇਹਦੇ ਵਿੱਚ ਵੀ ਬਿਆਨ ਆ ਗਏ ਹੋਣਗੇ ਪੁਲਿਸ ਦੇ ਸੀਨੀਅਰ ਅਫਸਰਾਂ ਦੇ, ਜਾਂ ਆ ਜਾਣਗੇ ਜੀ ਕਾਨਫਰੰਸ 'ਚ ਵੀ ਕਹਿ ਦੇਣਗੇ ਪੁਰਾਣੀ ਰੰਜਿਸ਼ ਚੱਲਦੀ ਸੀ, ਰੰਜਿਸ਼ ਦੇ ਤਹਿਤ ਕਤਲ ਹੋ ਗਿਆ। ਕਿਉਂ ਹੋਇਆ ਜੀ? ਸਾਡਾ ਤਾਂ ਸਵਾਲ ਇਹ ਹੈ, ਕਤਲ ਕਿਉਂ ਹੋਇਆ ਹੈ? ਬੰਦੇ ਨੂੰ ਇੰਨਾ ਅਧਿਕਾਰ ਕਿਹਨੇ ਦੇਤਾ ਜੀ ਵੀ ਕਿਸੇ ਤੇ ਗੋਲੀ ਮਾਰ ਕੇ ਮਾਰ ਦੋ, ਕਿਸੇ ਤੇ ਡਾਂਗ ਸੋਟਾ ਮਾਰ ਕੇ ਸਿਰ 'ਚ ਮਾਰ ਦੋ, ਕਿਸੇ ਤੇ ਪੱਥਰ ਮਾਰ ਕੇ ਮਾਰ ਦੋ, ਕਿਸੇ ਦੀ ਜਾਨ ਲੈ ਲਓ? ਕਿਉਂ ਇੰਨੇ ਮਤਲਬ ਸੌਖੇ ਕੰਮ ਹੋ ਗਏ ਆ ਜਾਂ ਕਿਉਂ ਇਹ ਸੌਖਾ ਕਰਕੇ ਨਿਕਲ ਜਾਂਦੇ ਆ ਜੀ? ਦੇਖੋ ਅਗਰ ਇੱਕ ਬੰਦੇ ਨੂੰ ਤਰੀਕੇ ਨਾਲ ਸਜ਼ਾ ਮਿਲੀ ਵੀ ਹੋਵੇ ਜਾਂ ਸੰਵਿਧਾਨ ਦੇ ਹਿਸਾਬ ਨਾਲ ਸਜ਼ਾ ਮਿਲੀ ਹੋਵੇ, ਕਾਨੂੰਨ ਦੇ ਹਿਸਾਬ ਨਾਲ ਸਜ਼ਾ ਮਿਲੀ ਹੋਵੇ, ਸਾਨੂੰ ਨਹੀਂ ਵੀ ਲੱਗਦਾ ਕੋਈ ਦੂਜਾ ਬੰਦਾ ਉਸ ਚੀਜ਼ ਦੀ ਹਿੰਮਤ ਕਰ ਲੂਗਾ ਕਰਨੇ ਦੀ। ਲੇਕਿਨ ਗੱਲ ਉੱਥੇ ਹੀ ਆ ਜਾਂਦੀ ਹੈ ਘੁੰਮ ਘੁਮਾ ਕੇ। ਢੀਂਡਸਾ ਸਾਹਿਬ, ਮੈਂ ਤਾਂ ਬਹੁਤ ਵਾਰ ਕਿਹਾ ਜੀ ਵੀ ਜਿੰਨਾ ਚਿਰ ਸਖਤਾਈ ਨਹੀਂ ਜੀ ਹੁੰਦੀ, ਕਿਤੇ ਨਾ ਕਿਤੇ ਸਰਕਾਰਾਂ ਦੇ ਵਿੱਚੋਂ ਜਿਹੜੇ ਚੁਣ ਚੁਣ ਕੇ ਬੰਦੇ ਜਿਹੜੇ ਬੇਈਮਾਨ ਆ ਜਾਂ ਜਿਹੜੇ ਗੁੰਡਾਗਰਦੀ ਕਰਦੇ, ਉਹਨਾਂ ਨੂੰ ਬਾਹਰ ਨਹੀਂ ਕੀਤਾ ਜਾਂਦਾ। ਉਹਨਾਂ ਨੂੰ ਸਰਕਾਰਾਂ ਤੋਂ ਬਾਹਰ ਤਾਂ ਕਰਨਾ ਦੂਰ ਦੀ ਗੱਲ ਹੈ, ਉਹਨਾਂ ਦੀ ਹਵਾ ਵੱਲ ਵੀ ਕੋਈ ਝਾਕਦਾ ਨਹੀਂ ਜੀ। ਰਾਜਨੀਤੀ ਚੋਂ ਲੋਕਾਂ ਨੂੰ ਬਾਹਰ ਕਰ ਦੇਣਾ ਚਾਹੀਦਾ ਵੀ ਮੁੜ ਕੇ ਤੂੰ ਚੋਣਾਂ 'ਚ ਨਹੀਂ ਖੜ ਸਕਦਾ, ਤੂੰ ਰਾਜਨੀਤੀ ਦੀ ਗੱਲ ਨਹੀਂ ਕਰ ਸਕਦਾ। ਇੱਦਾਂ ਦੇ ਕੋਈ ਨਾ ਕੋਈ ਸਿਸਟਮ ਬਣਾਉਣਾ ਚਾਹੀਦਾ, ਤਦ ਜਾ ਕੇ ਲੋਕ ਕਿਤੇ ਨਾ ਕਿਤੇ ਸੁਧਰ ਸਕਦੇ ਆ ਜੀ। ਨਹੀਂ ਗੋਲੀ ਮਾਰ ਕੇ ਬੰਦਾ ਨਿਕਲ ਜਾਂਦਾ ਜੀ, ਅਗਲਾ ਕਹਿੰਦਾ 14 ਸਾਲੀ ਹੈ, 14 ਸਾਲੀ ਦੇ ਵਿੱਚ ਕੋਈ ਗੱਲ ਨਹੀਂ, ਮੈਂ ਪਹਿਲਾਂ ਪਹਿਲਾਂ ਕੇਸ ਦੀ ਜਿਹੜੀ ਹੈ ਤਹਿਕੀਕਾਤ ਹੋਊਗੀ, ਉਸ ਤੋਂ ਬਾਅਦ ਮੈਂ ਅੰਦਰ ਬੈਠਣਾ, ਛੁੱਟੀ ਆਉਣਾ ਚਲੇ ਜਾਣਾ, ਛੁੱਟੀ ਆਉਣਾ ਚਲੇ ਜਾਣਾ, ਪੂਰੇ ਕਰ ਲੂੰਗਾ, ਲੇਕਿਨ ਕਿਸੇ ਦੀ ਜਾਨ ਤਾਂ ਲੈ ਗਿਆ ਨਾ ਜੀ ਬੰਦਾ।
ਬਿਲਕੁਲ ਸੰਜੀਵ ਜੀ, ਆਖਰ ਇੰਡੀਆ ਦੀ ਗੱਲ ਕਰ ਲੈਂਦੇ ਹਾਂ, ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਜੀ ਸਾਡਾ ਭਾਰਤ ਮਹਾਨ ਹੈ, 26 ਜਨਵਰੀ 15 ਅਗਸਤ ਨੂੰ ਝੰਡੇ ਵੀ ਬੜੇ ਲਹਿਰਾਉਂਦੇ ਹਾਂ। ਸਾਡੀਆਂ ਅੱਧੀਆਂ ਤਾਂ ਮਤਲਬ ਜੇ ਆਪਾਂ ਗੱਲ ਕਰੀਏ ਟੈਕਸ ਦਾ ਜਿਹੜਾ ਪੈਸਾ ਹੈ ਉਹ ਸਾਡਾ ਇਹਨਾਂ ਦੀ ਮਹਿਕਮਿਆਂ 'ਤੇ ਨਿਕਲ ਜਾਂਦਾ, ਚਾਹੇ ਉਹ ਪੰਜਾਬ ਪੁਲਿਸ ਲਾ ਲਈਏ, ਕਿਉਂਕਿ ਜਾਂ ਬੜੇ ਬੜੇ ਡਿਪਾਰਟਮੈਂਟ ਨੇ ਜਿੱਥੇ ਸਾਡਾ ਇਨਕਮ ਟੈਕਸ ਦਾ ਜਿਹੜਾ ਪੈਸਾ ਉਹ ਇੱਧਰ ਲੱਗ ਜਾਂਦਾ। ਤਾਂ ਤੁਹਾਨੂੰ ਅਗਰ ਆਪਾਂ ਫੋਰਨ ਦੀ ਗੱਲ ਕਰਦੇ ਹਾਂ ਤਾਂ ਉੱਥੇ ਕ੍ਰਾਈਮ ਇੰਨਾ ਨਹੀਂ ਹੁੰਦਾ ਜਿੰਨਾ ਹੁਣ ਪੰਜਾਬ ਇੰਡੀਆ ਦੇ ਵਿੱਚ ਦੇਖਣ ਨੂੰ ਮਿਲਦਾ। ਇਹਦੇ ਵਿੱਚ ਅਗਰ ਆਪਾਂ ਗੱਲਬਾਤ ਕਰਦੇ ਹਾਂ, ਤੁਹਾਨੂੰ ਐਸੇ ਕਿਹੜੇ ਰੀਜ਼ਨ ਨੇ ਜਿਹਦੇ ਵਿੱਚ ਕ੍ਰਾਈਮ ਜ਼ਿਆਦਾ ਵੱਧਦਾ ਤੇ ਕਿਹਦੇ ਕਿਉਂ ਵੱਧਦਾ?
ਹਾਂ ਬਿਲਕੁਲ ਢੀਂਡਸਾ ਸਾਹਿਬ, ਦੇਖੋ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ ਜਿਹੜੀ ਸਾਡੀ ਕਾਨੂੰਨ ਨੇ ਜਿਹੜਾ ਕੰਮ ਕਰਨਾ ਹੁੰਦਾ, ਜਾਂ ਜਿਹੜਾ ਮੰਨ ਲਓ ਹੁਣ ਮੇਰੀ ਡਿਊਟੀ ਹੈ, ਮੇਰੀ ਡਿਊਟੀ ਕਿਹੜੇ ਕੰਮ ਦੀ ਹੈ, ਮੈਂ ਕਰ ਕਿਹੜਾ ਕੰਮ ਰਿਹਾ, ਜਾਂ ਸਰਕਾਰ ਮੇਰੇ ਤੋਂ ਕਿਹੜਾ ਕੰਮ ਕਰਾ ਰਹੀ ਹੈ, ਮੇਰੇ ਸੀਨੀਅਰ ਮੇਰੇ ਤੋਂ ਕਿਹੜਾ ਕੰਮ ਕਰਾ ਰਹੇ ਹੈ। ਅਗਰ ਮੇਰੇ ਤੋਂ ਕੋਈ ਗਲਤ ਕੰਮ ਕਰਾ ਰਿਹਾ, ਅਗਰ ਮੈਂ ਅੱਗੇ ਹਿੰਮਤ ਨਹੀਂ ਦਿਖਾਊਂਗਾ, ਉਸ ਚੀਜ਼ ਦੀ ਆਵਾਜ਼ ਨਹੀਂ ਚੁੱਕੂੰਗਾ ਵੀ ਮੇਰੇ ਤੇ ਪ੍ਰੈਸ਼ਰ ਪਾ ਕੇ ਗਲਤ ਕਰਾ ਰਹੇ ਆ ਜੀ, ਪ੍ਰੈਸ਼ਰ ਪਾ ਕੇ ਮੈਂ ਗਲਤ ਕਰ ਦਿੰਦਾ ਜੀ, ਦੂਜੇ ਤੇ ਪ੍ਰੈਸ਼ਰ ਪਾ ਕੇ ਮੈਂ ਗਲਤ ਕਰਵਾ ਦਿੰਦਾ ਜੀ। ਇਹ ਸਿਸਟਮ ਕਿਤੇ ਨਾ ਕਿਤੇ ਇਹ ਬੰਦ ਹੋਣਾ ਚਾਹੀਦਾ, ਇਹ ਸਿਸਟਮ ਨੂੰ ਸੁਧਾਰਨ ਦੀ ਜ਼ਰੂਰਤ ਹੈ। ਦੇਖੋ ਕਿਸੇ ਨੇ ਆਪਣੀ ਪਾਵਰ ਦਾ ਮਿਸਯੂਜ਼ ਕਰਕੇ ਕਿਸੇ ਦਾ ਘਰ ਉਜਾੜ ਦਿੱਤਾ, ਕਿਸੇ ਦਾ ਧੀ ਪੁੱਤ ਮਾਰ ਦਿੱਤਾ, ਜਾਂ ਕਿਸੇ ਦਾ ਕੋਈ ਹੋਰ ਨੁਕਸਾਨ ਕਰ ਦਿੱਤਾ ਹੈ, ਉਹਦੀ ਭਰਪਾਈ ਦੇਖੋ ਪਰਿਵਾਰ ਨੂੰ ਸਾਰੀ ਉਮਰ ਪੂਰੀ ਨਹੀਂ ਜੀ ਹੁੰਦੀ। ਅਸੀਂ ਤਾਂ ਕਹਿੰਦੇ ਵੀ ਜਿੰਨੀ ਮਰਜ਼ੀ ਵੱਡੀ ਰੰਜਿਸ਼ ਹੋਵੇ, ਜਿੰਨਾ ਮਰਜ਼ੀ ਤੁਹਾਡੀ ਲਾਗ ਡਾਟ ਹੋਵੇ, ਤੁਸੀਂ ਬੋਲਣਾ ਬੰਦ ਕਰ ਦਿਓ, ਤੁਸੀਂ ਆਉਣਾ ਜਾਣਾ ਬੰਦ ਕਰ ਦਿਓ, ਲੇਕਿਨ ਕਿਸੇ ਦੀ ਜਾਨ ਨਾ ਜੀ ਲਓ। ਲੇਕਿਨ ਇਹ ਕੰਮ ਕਦੋਂ ਬੰਦ ਹੋਣਗੇ ਜੀ? ਜਦੋਂ ਸਖਤਾਈ ਦੇ ਰੂਪ ਵਿੱਚ ਸਰਕਾਰਾਂ ਆਉਣਗੀਆਂ। ਸਰਕਾਰਾਂ ਸਖਤਾਈ ਦੇ ਰੂਪ ਵਿੱਚ ਕਦੋਂ ਆਉਣਗੀਆਂ? ਜਦੋਂ ਸਰਕਾਰਾਂ ਆਪ ਸ਼ੁੱਧ ਤੇ ਆਪ ਖਾਲਸ ਹੋਣਗੀਆਂ ਜੀ। ਲੇਕਿਨ ਨਾ ਸਰਕਾਰਾਂ ਸ਼ੁੱਧ ਤੇ ਖਾਲਸ ਆਪ ਹੈ ਜੀ, ਨਾਲ ਅੱਗੇ ਤੇ ਅੱਗੇ ਫਿਰ ਜਿਹੜੀ ਟੀਮ ਹੈ ਉਹ ਵੀ ਕਿਤੇ ਨਾ ਕਿਤੇ ਗੁੰਡਾਗਰਦੀ। ਹੁਣ ਜਿਹਦੀ ਵੀ ਸਰਕਾਰ ਹੁੰਦੀ ਹੈ ਉਹ ਬੰਦਾ ਮੁੱਛਾਂ ਨੂੰ ਤੌ ਦੇ ਕੇ ਕਹਿੰਦਾ ਵੀ ਹਾਂ ਮੇਰੀ ਸਰਕਾਰ ਆ, ਸਾਡੀ ਸਰਕਾਰ ਆ, ਅਸੀਂ ਆਹ ਕਰ ਦੂੰਗੇ, ਅਸੀਂ ਉਹ ਕਰ ਦੂੰਗੇ। ਫਿਰ ਦੂਜੀ ਸਰਕਾਰ ਬਣ ਜਾਂਦੀ ਹੈ, ਫਿਰ ਦੂਜਿਆਂ ਨੂੰ ਦੱਬ ਲੈਣਾ, ਤੀਜੀ ਬਣ ਜਾਂਦੀ ਤੇ ਤੀਜਿਆਂ ਨੂੰ ਦੱਬ ਲੈਂਦੇ ਆ ਜੀ। ਲੇਕਿਨ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਵਿਰਾਮ ਲੱਗਣਾ ਚਾਹੀਦਾ, ਇਹਨਾਂ ਤੇ ਫੁੱਲ ਸਟਾਪ ਲੱਗਣਾ ਚਾਹੀਦਾ। ਇਹ ਕਿਹਨੇ ਲਾਉਣਾ ਹੈ ਜੀ? ਸੰਬੰਧਿਤ ਡਿਪਾਰਟਮੈਂਟਾਂ ਨੇ ਲਾਉਣਾ ਹੈ ਜੀ। ਉਹ ਪਤਾ ਨਹੀਂ ਤਾਂ ਸੁੱਤੇ ਪਏ ਆ ਜੀ, ਪਤਾ ਨਹੀਂ ਜਿਹੜੀ ਰੰਗਲੇ ਪੰਜਾਬ ਦੀ ਗੱਲ ਕਰਦੇ ਆ ਉਹ ਕਿਤੇ ਨਾ ਕਿਤੇ ਗੰਧਲਾ ਪੰਜਾਬ ਹੁੰਦਾ ਜਾ ਰਿਹਾ ਜੀ। ਰੰਗਲਾ ਤਾਂ ਦੂਰ ਦੀ ਗੱਲ ਹੈ, ਜਿਹੜੇ ਮਾੜੇ ਮੋਟੇ ਰੰਗ ਥੇ ਵੀ ਹੁਣ ਆਮ ਆਦਮੀ ਪਾਰਟੀ ਦੀ ਆਉਣ ਦੇ ਸਰਕਾਰ ਤੇ ਕਿਤੇ ਨਾ ਕਿਤੇ ਉਹ ਵੀ ਰੰਗ ਸਾਨੂੰ ਜਿਹੜੇ ਆ ਖੋਂਦੇ ਨਜ਼ਰ ਆ ਰਹੇ ਆ। ਰੰਗਾਂ ਨੂੰ ਭਰਨ ਦੀ ਜ਼ਰੂਰਤ ਸੀਗੀ, ਨਾ ਕਿ ਰੰਗਾਂ ਨੂੰ ਗਾਇਬ ਕਰਨ ਦੀ ਜ਼ਰੂਰਤ ਸੀ।
ਬਿਲਕੁਲ, ਅਗਰ ਆਪਾਂ ਸੰਜੀਵ ਜੀ ਜਾਂਦੇ ਜਾਂਦੇ ਮੇਰਾ ਇੱਕ ਲਾਸਟ ਕੁਐਸਚਨ ਹੈ ਕਿ ਜੇ ਆਪਾਂ ਆਰਮੀ ਦੀ ਗੱਲ ਕਰ ਲੈਂਦੇ ਹਾਂ ਕਿ ਸਾਡੀ ਆਰਮੀ ਇੰਨੀ ਵਧੀਆ ਹੈ ਕਿ ਆਪਾਂ ਬਾਰਡਰ 'ਤੇ ਘੇਰਦੇ ਹਾਂ, ਕਿ ਆਪਾਂ ਨੂੰ ਕਿਉਂ ਨਹੀਂ ਐਸਾ ਕੋਈ ਸਿਸਟਮ ਕਰਨਾ ਚਾਹੀਦਾ ਆਰਮੀ ਦੀ ਹੈਲਪ ਲੈ ਕੇ? ਜੇ ਆਪਾਂ ਫੋਰਨ ਦੀ ਗੱਲ ਕਰਦੇ ਹਾਂ, ਆਪਾਂ ਦੂਜਿਆਂ ਕੰਟਰੀ ਦੀ ਗੱਲ ਕਰਦੇ ਹਾਂ, ਉਹ ਬਾਰਡਰ 'ਤੇ ਜੀ ਦੇਖਣ ਨੂੰ ਨਹੀਂ ਮਿਲਦੇ। ਜੇ ਮੈਂ ਕੈਨੇਡਾ ਦੀ ਗੱਲ ਕਰਦਾ ਜਾਂ ਮੈਂ ਕਿਸੇ ਹੋਰ ਕੰਟਰੀ ਦੀ ਗੱਲ ਕਰਦਾ, ਯੂਕੇ ਦੀ ਮੈਂ ਕਈ ਬਾਰਡਰ ਦੇਖੇ ਨੇ, ਉੱਥੇ ਉਹ ਪੀਸਫੁਲ ਏਰੀਆ, ਬੰਦੇ ਆਉਂਦੇ ਨੇ ਜਾਂਦੇ ਨੇ, ਪਰ ਉਹ ਕੈਮਰੇ CCTV ਰਾਹੀਂ ਪਤਾ ਲੱਗ ਜਾਂਦਾ ਬੰਦੇ ਦੀ ਤੋੜ ਤੋਂ ਹੀ ਪਤਾ ਲੱਗ ਜਾਂਦਾ ਕਿ ਬੰਦਾ ਉੱਥੇ ਕਿਉਂ ਗਿਆ ਅਤੇ ਕੀ ਉੱਥੇ ਦਾ ਉਹਦਾ ਮਕਸਦ ਸੀ ਜਾਣ ਦਾ। ਉਰੇ ਆਪਾਂ ਨੇ ਲੱਖਾਂ ਕਰੋੜਾਂ ਰੁਪਈਆ ਲਾ ਕੇ ਸਾਡੇ ਬਾਰਡਰ 'ਤੇ ਅਸੀਂ ਨੇ ਸੇਫ ਕਰ ਲਏ, ਪਾਕਿਸਤਾਨ ਤੋਂ ਕਰਾ ਲਏ, ਬੰਗਲਾਦੇਸ਼ ਤੋਂ ਕਰ ਲਏ, ਚਾਈਨਾ ਤੋਂ ਕਰ ਲਏ, ਪਰ ਜੋ ਸ਼ਰਾਰਤੀ ਅਨਸਰ ਸਾਡੀ ਹੀ ਕੰਟਰੀ ਦੇ ਵਿੱਚ ਪਾ ਰਹੇ ਨੇ, ਗੰਦ ਪਾ ਰਹੇ ਨੇ ਤੇ ਆਪਣੀ ਹੀ ਜਨਤਾ ਨੂੰ ਸਰੇਆਮ ਖੂਨ ਖਰਾਬਾ ਕਰ ਰਹੇ ਨੇ, ਨਸ਼ੇ ਚ ਲਾ ਰਹੇ ਨੇ, ਉਧਰ ਕਦੇ ਇਹਨਾਂ ਦਾ ਲੋਕਾਂ ਦਾ ਧਿਆਨ ਜਾਏਗਾ? ਸਰਕਾਰਾਂ ਦੇ ਨਾਲ ਤਾਂ ਮਿਲੀ ਭੁਗਤ ਹੈ। ਤੁਹਾਨੂੰ ਕੀ ਲੱਗਦਾ ਕਿ ਆਰਮੀ ਨੂੰ ਵੀ ਕੋਈ ਐਸਾ ਸਟੈਪ ਚੱਕਣਾ ਚਾਹੀਦਾ ਹੈ, ਕੋਈ ਦੇਸ਼ ਭਗਤੀ ਦੇ ਉੱਤੋਂ ਉੱਠ ਕੇ ਦੇਸ਼ ਦਾ ਪੂਰਾ ਹਾਲ ਚਾਲ ਦੇਖ ਕੇ ਉਹੀ ਕੋਈ ਸਟੈਪ ਚੱਕ ਲੈਣ ਐਸਾ?
ਦੇਖੋ, ਉਹਨਾਂ ਦੀਆਂ ਡਿਊਟੀਆਂ ਕਿਹਨਾਂ ਨੇ ਲਾਉਣੀਆਂ ਜੀ, ਜਾਂ ਉਹਨਾਂ ਨੂੰ ਉਧਰ ਰਸਤੇ ਵੱਲ ਕਿਹਨਾਂ ਨੇ ਲੈ ਕੇ ਜਾਣਾ ਜੀ? ਜਿਹੜੇ ਸਾਡੇ ਪੰਜਾਬ ਦੇ ਵਿੱਚ ਰਹਿ ਕੇ, ਸਾਡੇ ਹਿੰਦੁਸਤਾਨ ਦੇ ਵਿੱਚ ਰਹਿ ਕੇ ਉਹਨਾਂ ਲੋਕਾਂ ਨਾਲੋਂ ਮਾੜੇ ਕੰਮ ਕਰ ਰਹੇ ਆ, ਉਹਨਾਂ ਲੋਕਾਂ ਨਾਲੋਂ ਗਲਤ ਕੰਮ ਕਰ ਰਹੇ ਆ ਜਿਹੜੇ ਦੇਸ਼ਾਂ ਤੋਂ ਸਾਨੂੰ ਖਤਰਾ ਹੈ ਜੀ। ਸਾਨੂੰ ਤਾਂ ਨਹੀਂ ਜੀ ਲੱਗਦਾ ਪਤਾ ਨਹੀਂ ਕਿੰਨਾ ਖਤਰਾ, ਕਿੰਨਾ ਕੁ ਨਹੀਂ, ਕਿੰਨਾ ਕੁ ਦੇਸ਼ ਸਾਡਾ ਨੁਕਸਾਨ ਕਰ ਸਕਦੇ ਆ, ਲੇਕਿਨ ਕਿਤੇ ਨਾ ਕਿਤੇ ਜਿਹੜਾ ਸਾਡੇ ਦੇਸ਼ ਵਾਸੀ, ਸਾਡੇ ਸੂਬਾ ਵਾਸੀ, ਸਾਡੇ ਸੂਬੇ 'ਚ ਰਹਿ ਕੇ, ਸਾਡੇ ਦੇਸ਼ 'ਚ ਰਹਿ ਕੇ ਨੁਕਸਾਨ ਕਰਦੇ ਆ ਜੀ, ਉਹਨਾਂ ਤੋਂ ਬਚਣ ਦੀ ਜ਼ਰੂਰਤ ਹੈ, ਉਹਨਾਂ ਤੋਂ ਕਿਤੇ ਨਾ ਕਿਤੇ ਕਿਨਾਰਾ ਕਰਨ ਦੀ ਜ਼ਰੂਰਤ ਹੈ। ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮੈਂ ਫਿਰ ਦੁਬਾਰੇ ਕਹੂੰਗਾ ਵੀ ਉਹ ਜਿਹੜੇ ਲੋਕ ਏਦਾਂ ਕਰਦੇ ਆ, ਉਹਨਾਂ ਨੂੰ ਉਹਨਾਂ ਦੇ ਸਹੀ ਤਰੀਕੇ ਨਾਲ ਪੂਰੀ ਸਜ਼ਾ ਦਿੱਤੀ ਜਾਵੇ, ਜਾਂ ਜੇ ਕੋਈ ਰਾਜਨੀਤਿਕ ਲੋਕ ਜਿਹੜਾ ਕੰਮ ਕਰਦੇ ਆ ਜਾਂ ਕੋਈ ਸਰਕਾਰ ਦੇ ਵਿੱਚ ਰਹਿ ਕੇ ਕੰਮ ਕਰਦਾ, ਉਸ ਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਵੀ ਮੁੜ ਕੇ ਬੰਦਾ ਉਹ ਸੀਟ ਤੇ ਨਾ ਆਵੇ, ਮੁੜ ਕੇ ਬੰਦਾ ਰਾਜਨੀਤੀ 'ਚ ਨਾ ਆਵੇ, ਮੁੜ ਕੇ ਬੰਦਾ ਚੋਣਾਂ 'ਚ ਨਾ ਖੜੇ, ਜਿਹੜੀ ਵੀ ਕਮਾਈ ਕਰੀ ਆ ਉਹਦੀ ਦੁਬਾਰੇ ਭਰਪਾਈ ਹੋਣੀ ਚਾਹੀਦੀ, ਜਿੰਨੀ ਵੀ ਉਹਨੇ ਜ਼ਮੀਨ ਜਾਇਦਾਦ ਮਤਲਬ ਬਣਾਈ ਆ ਉਹ ਸਾਰੀ ਜਮ੍ਹਾਂ ਹੋਣੀ ਚਾਹੀਦੀ ਹੈ, ਕਿਤੇ ਨਾ ਕਿਤੇ ਸੀਲ ਹੋਣੀ ਚਾਹੀਦੀ ਹੈ, ਤਦ ਜਾ ਕੇ ਕਿਤੇ ਨਾ ਕਿਤੇ ਇਹ ਜਿਹੜੀਆਂ ਸਾਡੀ ਜਿਹੜੀ ਸੁਰੱਖਿਆ ਕਿਤੇ ਨਾ ਕਿਤੇ ਅਸੀਂ ਸੁਰੱਖਿਅਤ ਰਹਿ ਸਕੂਗੇ ਜੀ। ਨਹੀਂ ਅਗਰ ਏਦਾਂ ਹੀ ਚੱਲਦਾ ਰਿਹਾ ਤਾਂ ਕਿਤੇ ਨਾ ਕਿਤੇ ਜਿਹੜੇ ਅੰਕੜੇ ਆ ਉਹ ਵੱਧਦੇ ਹੀ ਜਾਣਗੇ, ਚਾਹੇ ਕਾਂਗਰਸ ਦੀ ਸਰਕਾਰ ਆ ਜਾਵੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਜਾਵੇ, ਚਾਹੇ ਆਮ ਆਦਮੀ ਪਾਰਟੀ ਸਰਕਾਰ ਆ ਜਾਵੇ, ਚਾਹੇ ਕੋਈ ਹੋਰ ਸਰਕਾਰ ਆ ਜਾਵੇ। ਲੇਕਿਨ ਧਿਆਨ ਕਿਹਨੇ ਦੇਣਾ? ਜਿਹੜੇ ਜਿਹੜੇ ਮਹਿਕਮੇ ਨੇ ਧਿਆਨ ਦੇਣਾ, ਕਿਤੇ ਨਾ ਕਿਤੇ ਉਹ ਨਾਲ ਮਿਲ ਜਾਂਦੇ ਆ ਜਾਂ ਉਹ ਧਿਆਨ ਨਹੀਂ ਦੇ ਪਾ ਰਹੇ। ਕਦੋਂ ਦੇਣਗੇ ਜੀ, ਇਹ ਸਾਡੇ ਸਮਝ 'ਚ ਹਾਲ ਤੱਕ ਨਹੀਂ ਜੀ ਆਇਆ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਤੇ ਜੇ ਆਪਾਂ ਦਰਸ਼ਕੋ ਗੱਲ ਕਰੀਏ ਕਿ ਆਖਰ ਪੰਜਾਬ ਦੇ ਵਿੱਚ ਇੰਨੀ ਗੁੰਡਾਗਰਦੀ ਕਿਉਂ ਜ਼ਿਆਦਾ ਵੱਧਦੀ ਜਾ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਕਿ ਉਹਦੇ ਪਿੱਛੇ ਜ਼ਿਆਦਾ ਭ੍ਰਸ਼ਟਾਚਾਰ ਲਾ ਲਈਏ ਜਾਂ ਕਿਤੇ ਨਾ ਕਿਤੇ ਜਿਹੜਾ ਪੈਸਾ ਹੈ ਉਹਦੀ ਪਾਵਰ ਲਾ ਲਈਏ ਕਿ ਜਾਂ ਹੁਣ ਜੇ ਪੁਲਿਸ ਦੀ ਗੱਲ ਕਰ ਲਈਏ ਤਾਂ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ, ਕਿ ਉੱਥੇ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਫਰਜ਼ ਹੈ ਉਹ ਨਿਭਾਉਣ ਦੇ ਵਿੱਚ ਕਿਹੜੀ ਮੁਸ਼ਕਲ ਸਾਹਮਣੇ ਆ ਰਹੀ ਹੈ। ਤਾਂ ਦਰਸ਼ਕੋ, ਮੈਂ ਹੁਣ ਜਿਹੜਾ ਚਾਰ ਚਾਰ ਵਾਲਾ ਪ੍ਰੋਗਰਾਮ ਹੈ ਉਹ ਲੈ ਕੇ, ਨਵਾਂ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹੋਊਂਗਾ। ਤਦ ਤੱਕ ਮੈਨੂੰ ਸੁਰਿੰਦਰ ਸਿੰਘ ਢੀਂਡਸਾ ਨੂੰ ਤੁਸੀਂ ਇਜਾਜ਼ਤ ਦਿਓ ਤੇ ਅਸੀਂ ਨਵੇਂ ਵਿਸ਼ੇ ਲੈ ਕੇ ਮੈਂ ਸੁਰਿੰਦਰ ਸਿੰਘ ਢੀਂਡਸਾ ਫਿਰ 4 ਵਜੇ ਹਾਜ਼ਰ ਹੋਊਂਗਾ।